ਇੱਕ ਅਗਲਾ ਟ੍ਰਿਪ ਆ, ਅਨਾਉਂਸਮੈਂਟ ਕਰਨੀ ਹੈਗੀ ਬਹੁਤ ਜਲਦੀ, ਤੁਹਾਨੂੰ ਅਗਲੀਆਂ ਵੀਡੀਓ 'ਚ ਪਤਾ ਲੱਗ ਜੂਗਾ। ਤੇ ਸੁੱਖ ਨਾਲ ਰੱਬ ਨੇ ਵੀ ਰੰਗ ਭਾਗ ਲਾਏ ਹੋਏ ਆ ਹਨਾ, ਵੀ ਬੱਦਲ ਬੱਦਲ ਜੇ ਹੋਏ ਹੈਗੇ, ਤੇ ਜਿਹਦਾ ਕਰਕੇ ਆਪਾਂ ਥੋੜਾ ਮੋਟਾ ਕੰਮ ਜਿਹਾ ਕਰਵਾਇਆ, ਪੈਸੇ ਲਾਏ ਆ ਤੇ ਆਪਾਂ ਥੋੜੇ ਮੋਟੇ। ਇਹ ਤੁਹਾਡੇ ਬਜ਼ੁਰਗਾਂ ਤੋਂ ਤੁਹਾਨੂੰ ਸ਼ਾਇਦ ਪਤਾ ਲੱਗਦਾ ਰਹਿੰਦਾ ਹੋਊਗਾ ਕਿ ਭਾਦੋ ਦਾ ਸਤਾਇਆ ਜਿਹੜਾ ਜੱਟ ਆ, ਉਹ ਸਾਧ ਬਣ ਗਿਆ ਸੀ। ਤੇ ਸਰਕਾਰ Punjab ਦਾ ਕਰਕੇ ਥੋੜਾ ਜਿਹਾ ਸੂਆ ਉੱਚਾ ਹੋ ਗਿਆ ਤੇ ਸੁੱਖ ਨਾਲ ਜਿਹੜਾ ਆਪਣਾ ਬੱਸ ਅੱਡਾ ਉਹ ਨੀਵਾਂ ਰਹਿ ਗਿਆ। ਪਾਰਸਲ ਵੀ ਜਿਹੜਾ ਆਪਾਂ ਲੈ ਲਿਆ ਉਹਨਾਂ ਤੋਂ ਤੇ ਦੇਖਦੇ ਹਾਂ ਪਾਰਸਲ ਦੇ ਵਿੱਚ ਕੀ ਕੁਛ ਹੈਗਾ। ਸਨਸੈੱਟ, ਸਾਡੇ ਪਿੰਡਾਂ ਦਾ ਭਾਈ ਸਨਸੈੱਟ ਦੇਖ ਲਓ, ਲੋਕ ਬਥੇਰੇ ਪਹਾੜਾਂ 'ਚ ਵੀ ਤੁਹਾਨੂੰ ਸਨਸੈੱਟ ਦਿਖਾਉਂਦੇ। ਵੀਡੀਓ ਦੇਖ ਰਹੇ ਸਾਰੇ ਬੱਚੇ, ਬਜ਼ੁਰਗਾਂ ਨੂੰ, ਚਾਚੀਆਂ ਤਾਈਆਂ ਨੂੰ ਤੇ ਮੇਰੀਆਂ ਰੱਬ ਵਰਗੀਆਂ ਮਾਵਾਂ ਨੂੰ, ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ ਜੀ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਕੀਤਾ ਜਾਂਦਾ ਹੈਗਾ। ਪਿਛਲੇ ਬਲੌਗ ਦੇ ਵਿੱਚ ਤੁਸੀਂ ਦੇਖਿਆ ਹੀ ਸੀ ਕਿ ਆਪਾਂ ਆਪਣੇ ਮਿੱਤਰ ਨੂੰ ਜਿਹੜਾ ਕਿ Cycle ਦਵਾਉਣ ਗਏ ਸੀਗੇ ਬਠਿੰਡੇ, ਤੇ ਉਸ ਤੋਂ ਬਾਅਦ ਵੀਡੀਓ ਬਣੀਆਂ ਨਹੀਂ। ਚਲੋ ਹੁਣ ਕੋਸ਼ਿਸ਼ ਕਰਾਂ ਕਿ ਹਰ ਰੋਜ਼ ਆਪਾਂ ਤੁਹਾਨੂੰ ਹਰ ਰੋਜ਼ ਨਵੀਂ ਅਪਡੇਟ ਦਿਆ ਕਰੀਏ ਆਪਣੀ ਵੀਡੀਓ ਦੇ ਥਰੂ, ਤਾਂ ਕਿ ਆਪਾਂ ਜਿਹੜਾ ਇੱਕ ਅਗਲਾ ਟ੍ਰਿਪ ਆ, ਅਨਾਉਂਸਮੈਂਟ ਕਰਨੀ ਹੈਗੀ ਬਹੁਤ ਜਲਦੀ, ਤੁਹਾਨੂੰ ਅਗਲੀਆਂ ਵੀਡੀਓ 'ਚ ਪਤਾ ਲੱਗ ਜੂਗਾ ਵੀ ਆਪਾਂ ਕਿੱਥੇ ਜਾਣਾ, ਕਿੰਨਾ ਕੁ ਲੰਮਾ ਸਫ਼ਰ ਆ, ਉਹ ਹੌਲੀ ਹੌਲੀ ਤੁਹਾਨੂੰ ਜਿਹੜਾ ਪਤਾ ਲੱਗਦਾ ਜੋ ਆਪਣੀ ਵੀਡੀਓ ਦੇ ਨਾਲ। ਹਰ ਰੋਜ਼ ਵੀਡੀਓ ਦੇਖਣ ਦੇ ਲਈ ਵੀਡੀਓ ਦੇ ਥੱਲੇ YouTube channel ਦਾ ਸਬਸਕ੍ਰਾਈਬ ਕਰ ਲਿਓ, ਘੰਟੀ ਦਾ ਬਟਨ ਦਬਾ ਲਿਓ ਤੇ ਨਾਲ ਹੀ ਆਪਣਾ Instagram mention ਹੋ ਰਿਹਾ ਹੋਊਗਾ ਤੇ ਉੱਥੇ ਜਾ ਕੇ ਵੀ ਭਾਈ ਫੋਲੋ ਕਰ ਲਿਓ। Facebook ਤੇ ਵੀ ਸੇਮ ਹੀ ਪੇਜ ਹੈਗਾ Aman Sran ਦੇ ਨਾਂ ਦੇ ਉੱਤੇ ਜਾ ਕੇ ਤੇ ਉਹਨੂੰ ਵੀ ਭਾਈ ਫੋਲੋ ਹੀ ਕਰ ਲਿਓ। ਤੇ ਬਾਕੀ ਰਹੀ ਗੱਲ, ਅੱਜ ਬੁੱਧਵਾਰ ਦਿਨ ਸੀਗਾ ਤੇ ਸੁੱਖ ਨਾਲ ਰੱਬ ਨੇ ਵੀ ਰੰਗ ਭਾਗ ਲਾਏ ਹੋਏ ਆ ਹਨਾ, ਵੀ ਬੱਦਲ ਬੱਦਲ ਜੇ ਹੋਏ ਹੈਗੇ ਤੇ ਮੌਸਮ ਬੜਾ ਸੋਹਣਾ ਹੈਗਾ ਤੇ 10 ਕੁ ਵਜੇ ਦਾ ਟਾਈਮ ਸੀਗਾ ਤਕਰੀਬਨ। 20 ਤਰੀਕ ਆ ਜੀ ਅੱਜ। ਅੱਜ ਤੋਂ ਆਪਣੇ ਹਰ ਰੋਜ਼ ਨਵੇਂ ਬਲੌਗ ਆਇਆ ਕਰਨਗੇ ਤੇ ਨਾਲ ਹੀ ਆਪਾਂ ਅਨਾਉਂਸਮੈਂਟ ਕਰਾਂਗੇ ਅਗਲੇ ਬਲੌਗ ਦੀ। ਤੇ ਤਕਰੀਬਨ ਮੰਨ ਕੇ ਚੱਲੋ ਵੀ ਅੱਠਵਾਂ ਕੁ ਮਹੀਨਾ ਚੱਲ ਪਿਆ ਹਨਾ, ਤੇ ਸਾਉਣ ਦਾ ਮਹੀਨਾ ਚੱਲ ਰਿਹਾ। ਥੋੜਾ ਜਿਹਾ ਨਾ ਜਿਹੜਾ ਮੌਸਮ ਹੁੰਦਾ ਇਸ ਟਾਈਮ ਚਿਪਚਿਪਾ ਜਿਹਾ ਜ਼ਿਆਦਾ ਹੁੰਦਾ ਗਾ, ਤਾਂ ਕਰਕੇ ਥੋੜੀ ਗਰਮੀ ਜ਼ਿਆਦਾ ਹੁੰਦੀ ਹੈਗੀ, ਮੀਂਹ ਮੂੰਹ ਵੱਧ ਹੁੰਦੇ ਆ। ਚਲੋ ਹੁਣ ਮੀਂਹ ਤੋਂ ਵੀ ਛੁਟਕਾਰਾ ਮਿਲ ਗਿਆ ਥੋੜਾ ਜਿਹਾ, 2025 ਚੱਲ ਰਿਹਾ। ਤੇ ਆਪਾਂ ਥੋੜੀ ਤੁਹਾਨੂੰ ਅਪਡੇਟ ਦੇ ਦਈਏ ਅੱਜ ਦੇ ਬਲੌਗ ਦੇ ਵਿੱਚ। ਆਪਾਂ ਨਾ Cycle ਦਾ ਕੰਮ ਕਰਵਾਇਆ ਸੀਗਾ, ਹੁਣ ਮੋਟਾ ਮੋਟਾ ਤੁਹਾਨੂੰ ਦੱਸ ਦਈਏ, ਹੇਮਕੁੰਟ ਸਾਹਿਬ ਤੁਸੀਂ ਦੇਖਿਆ ਹੀ ਸੀ ਵੀ ਆਪਣੀਆਂ ਬ੍ਰੇਕਾਂ ਬਰੂਕਾਂ ਜਿਹੀਆਂ ਉੱਡ ਗਈਆਂ ਸੀਗੀਆਂ, ਸਾਰੀਆਂ ਹੀ ਫੇਲ ਫੂਲ ਜਿਹੀਆਂ ਹੋ ਗਈਆਂ ਸੀਗੀਆਂ। ਤੇ ਜਿਹਦਾ ਕਰਕੇ ਆਪਾਂ ਥੋੜਾ ਮੋਟਾ ਕੰਮ ਜਿਹਾ ਕਰਵਾਇਆ, ਪੈਸੇ ਲਾਏ ਆ ਤੇ ਆਪਾਂ ਥੋੜੇ ਮੋਟੇ ਤੁਹਾਨੂੰ ਦੱਸ ਦਈਏ ਭਾਈ। ਇੱਕ ਤਾਂ ਨਾ ਇੱਕ ਆਹ ਮਸ਼ੀਨ ਜੀ ਪਵਾਈ ਆਪਾਂ ਮੂਹਰੇ, ਆਹ ਦੇਖ ਸਕਦੇ ਹੋ ਤੁਸੀਂ। ਮੰਨ ਕੇ ਚੱਲੋ ਵੀ ਇਹ 200-250 ਦੀ ਇੱਕ ਪੈ ਜਾਂਦੀ ਆ ਤੇ ਆਪਾਂ ਦੋਨੇ ਹੀ ਪਵਾ ਲਈਆਂ ਵੀ ਤਾਂ ਕਿਹੜੇ ਆਪਣਾ ਅਗਲਾ ਸਫ਼ਰ ਆ ਉਹ 'ਚ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਆਹ ਮਸ਼ੀਨ ਆਉਂਦੀ ਆ ਮਗਰਲੀ ਤੇ ਇਹਦੇ ਵਿੱਚ ਨਾ ਇਹਦੀਆਂ ਮੇਨ ਬ੍ਰੇਕਾਂ ਨੇਗੀਆਂ, ਡਿਸਕਾਂ ਇਹਦੇ ਵਿੱਚ ਹੈਗੀਆਂ ਤੇ ਇਹ ਆਪਾਂ ਦੋਨੇ ਪਵਾ ਲਈਆਂ। ਤੇ ਇੱਕ ਆਹ ਬੋਤਲ ਹੋਲਡਰ ਜਿਹਾ ਪਵਾ ਲਿਆ ਸੀਗਾ, ਇਹ ਮੈਨੂੰ ਲੱਗਦਾ 150 ਰੁਪਈਏ ਦਾ ਇਹ ਮਿਲ ਗਿਆ ਸੀਗਾ। ਤੇ ਬਾਕੀ ਥੋੜਾ ਮੋਟਾ ਹੱਥ ਜਿਹਾ ਫਰਾਉਣ ਵਾਲਾ ਸੀਗਾ, ਉਹ ਫਰਾਤਾ।
ਜਿਵੇਂ ਆਹ ਚੈਨ ਚੂਨ ਜੀ ਆ, ਇਹ ਤੇ ਵੀ ਮਾੜਾ ਮੋਟਾ ਉਹ ਕਰਵਾਤਾ ਸੀਗਾ, ਤੇਲ ਤੂਲ ਜਿਹਾ ਲਾਤਾ ਸੀ ਉਹਨਾਂ ਨੇ। ਬਾਕੀ ਆ ਜਿਹੜੇ ਮਤਲਬ ਚੱਕੇ ਸੀਗੇ ਤੇ ਇਹ ਵੀ ਆਪਾਂ ਦਿਖਾਤੇ ਸੀਗੇ। ਇਹ ਕਹਿੰਦੇ ਵੀ 8-10 ਹਜ਼ਾਰ ਚੱਲ ਜਾਂਦੇ ਆ ਤੇ ਆਪਣਾ ਤਕਰੀਬਨ 3000 3200 ਚੱਲ ਗਿਆ। ਔਨ ਰਿਕਾਰਡ ਜੇ ਗੱਲ ਕੀਤੀ ਜਾਵੇ ਤਾਂ ਆਪਣਾ ਮੈਨੂੰ ਲੱਗਦਾ ਵੀ 2800 ਤੋਂ 2900 ਚੱਲ ਗਿਆ। 300 ਆਪਣਾ ਨਾ ਜਿਹੜਾ ਇਹਦਾ ਸੈੱਲ ਆ, ਉਹ ਆਪਾਂ ਵੇਖਿਆ ਨਹੀਂ ਸੀ, ਸੈੱਲ ਪਾਉਣਾ ਭੁੱਲ ਗਏ ਸੀਗੇ। ਤੇ ਆ ਤੁਸੀਂ ਦੇਖ ਸਕਦੇ ਹੋ ਆਪਣਾ ਮੀਟਰ, ਹੁਣ ਤਾਈਂ ਆਪਾਂ Cycle 2887 ਕਿਲੋਮੀਟਰ ਚਲਾ ਲਿਆ। ਇਹਦਾ ਭਾਈ ਸੈੱਲ ਜਿਹਾ ਪੈਂਦਾ ਹੁੰਦਾ ਇਹਦੇ ਵਿੱਚ ਇੱਕ, ਤੇ ਉਹ ਪਾਉਣਾ ਸੀਗਾ ਤੇ ਤਾਂ ਕਰਕੇ ਉਹ ਭੁੱਲ ਗਏ ਸੀ ਕਿ ਸੈੱਲ ਸੁੱਲ ਮਿਲਿਆ ਨਹੀਂ। ਫਿਰ ਜਦੋਂ ਮਿਲਿਆ ਉਹ ਪਾ ਲਿਆ ਤੇ ਇਹਦੇ ਨਾਲ ਇਹ ਰਿਕਾਰਡ ਜਿਹਾ ਕਰੀ ਜਾਂਦਾ ਸਾਰਾ ਹਿਸਾਬ ਕਿਤਾਬ ਆ। ਤੇ ਬਾਕੀ ਆਪਣਾ Cycle ਬਿਲਕੁਲ ਓਕੇ ਹੈਗਾ ਤੇ ਬਾਬਾ ਮਿਹਰ ਕਰੇ ਤੇ ਤੁਸੀਂ ਵੀ ਜ਼ਰੂਰ ਸਪੋਰਟ ਰੱਖਿਓ। ਜਿਵੇਂ ਆਪਣਾ ਇੰਸਟਾਗ੍ਰਾਮ ਉੱਤੇ ਤੁਸੀਂ ਸਪੋਰਟ ਕੀਤੀ, ਇਦਾਂ ਹੀ YouTube ਉੱਤੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਹੁਣ ਹਰ ਰੋਜ਼ ਨਵੀਆਂ ਤੁਹਾਨੂੰ ਵੀਡੀਓ ਮਿਲਿਆ ਕਰਨਗੀਆਂ। ਤੇ ਆਪਾਂ ਦੋ ਤਿੰਨ ਕੰਮ ਜੇ ਹੋਰ ਕਰਾਉਣੇ ਸੀਗੇ ਤੇ ਇੱਕ ਤੱਕ ਆਪਾਂ ਵੀ ਪੇਚ ਜਿਹਨਾਂ ਇਹਨਾਂ ਨੇ ਬੜਾ ਤੰਗ ਕੀਤਾ ਸੀਗਾ, ਪੁੱਛਿਆ ਸੀ ਬਾਈ ਤੋਂ, ਸਟੈਂਡ ਮਿਲਿਆ ਨਹੀਂਗਾ, ਥੋੜਾ ਹੈਵੀ, ਕਹਿੰਦੇ ਦਿਨ ਲੱਗ ਜਾਣਗੇ ਕਾਫੀ, ਤਾਂ ਕਰਕੇ ਫਿਰ ਆਪਾਂ ਪੇਚ ਜੀ ਪਵਾ ਲਏ। ਦੇਖਾਂਗੇ ਰਸਤੇ 'ਚ ਜੇ ਲੋੜ ਪਈ ਤਾਂ ਪਵਾ ਲਾਂਗੇ। ਬਾਕੀ ਸਮਾਨ ਸਲਾਹ ਜੋੜੀ ਜੁੜੀ ਜਾਂਦੇ ਆਗੇ, ਕੁਛ ਕੁ ਸਮਾਨ ਆ ਰਿਹਾ ਗਾ, ਕੁਛ ਕੁ ਆ ਗਿਆ, ਉਹ ਵੀ ਤੁਹਾਨੂੰ ਨਾਲ ਦੀ ਨਾਲ ਆਪਾਂ ਦਿਖਾਉਂਦੇ ਰਹਾਂਗੇ। ਅੱਜ ਆਪਾਂ ਇਹਦੀਆਂ ਨਾ ਟਿਊਬਾਂ ਫੜਨੀਆਂ, ਦੋ ਟਿਊਬਾਂ ਮੈਂ ਪਤਾ ਕੀਤਾ ਸੀ, ਥੋੜ੍ਹੀਆਂ ਦੇਸੀ ਮਿਲ ਰਹੀਆਂ ਸੀਗੀਆਂ। ਕੋਸ਼ਿਸ਼ ਕਰਾਂਗੇ ਵੀ ਆਪਾਂ, ਵੈਸੇ ਤਾਂ 2 ਸਾਲ ਦੀ ਗਾਰੰਟੀ ਸਾਰੇ ਦੇ ਰਹੇ ਹੈਗੇ, ਵੀ ਦੇਖਦੇ ਹਾਂ, ਚੱਲਾਂਗੇ ਦੁਕਾਨ ਤੇ, ਫਿਰ ਉਹਨਾਂ ਤੋਂ ਹੀ ਪੁੱਛਾਂਗੇ ਵੀ ਕਿਹੜੀ ਟਿਊਬ ਆਪਾਂ ਨੂੰ ਸਹੀ ਰਹੂਗੀ, ਕਿਹੜੀ ਨਹੀਂ ਸਹੀ ਰਹੂਗੀ। ਟਾਇਰ ਆਪਾਂ ਇੱਕ ਵਾਰ ਤਾਂ ਹੋਰ ਵੀਰ ਤੋਂ, ਦੁਕਾਨ ਵਾਲੇ ਤੋਂ ਦਿਖਾਤੇ ਸੀਗੇ ਤੇ ਇਹ ਤੇ ਵੀ ਦਿਖਾਵਾਂਗੇ ਆਪਾਂ ਜਿੱਥੇ ਆਪਾਂ ਹੁਣ ਜਾਣਾਗਾ, ਵੀ ਭਾਈ ਦੇਖੋ ਵੀ ਜੇ ਤਾਂ ਕੋਈ ਹੱਲ ਹੁੰਦਾ ਠੀਕ ਆ, ਨਹੀਂ ਤਾਂ ਫਿਰ ਇੱਕ ਟਾਇਰ ਨਾਲ ਹੀ ਲੈ ਜਾਂਗੇ। ਸਫ਼ਰ ਥੋੜਾ ਲੰਮਾ ਗਾ, ਉਹ ਤੁਹਾਨੂੰ ਵੀਡੀਓ ਵਿੱਚ ਪਤਾ ਲੱਗ ਹੀ ਜਾਣਾਗਾ, ਵੀਡੀਓ 'ਚ ਬਣੇ ਰਹੋ। ਤੇ ਚੱਲਾਂਗੇ, ਪਹਿਲਾਂ ਕੁਝ ਖਾ ਪੀ ਲਈਏ ਤੇ ਫਿਰ ਆਪਾਂ ਚੱਲਦੇ ਹਾਂ, ਨਾਲ ਦੀ ਨਾਲ ਤੁਹਾਨੂੰ ਅਪਡੇਟ ਜਿਹੜੀ ਨਵੀਂ ਦਿੰਦੇ ਰਹਾਂਗੇ। ਇਸੇ ਮਹੀਨੇ ਦਾ ਤੁਹਾਨੂੰ ਮਾੜਾ ਗਲਤ ਦੱਸਤਾ ਸੀ ਆਪਾਂ, ਇਹ ਸਾਉਣ ਦਾ ਮਹੀਨਾ ਨਹੀਂ, ਇਹ ਭਾਦੋਂ ਦਾ ਚੱਲ ਰਿਹਾ ਹੈਗਾ। ਤੇ ਆਪਾਂ ਨੂੰ ਮਾਤਾ ਜੀ ਨੇ ਦੱਸਿਆ ਵੀ ਸਾਉਣ ਤਾਂ ਲੰਘ ਹੀ ਗਿਆ, ਕਿਉਂਕਿ ਤੁਹਾਨੂੰ ਪਤਾ ਜਿਹੜਾ ਦੇਸੀ ਮਹੀਨਾ ਹੁੰਦਾ, ਇਹ ਜਿਹੜੇ ਅੰਗਰੇਜ਼ੀ ਮਹੀਨਿਆਂ ਦੇ ਅੱਧ ਚੋਂ ਚੱਲਦਾ ਬਿਲਕੁਲ, ਸਾਉਣ ਦੇ ਮਹੀਨੇ ਤੋਂ ਲੈ ਕੇ, ਸੌਰੀ, ਆਪਣਾ ਸੰਗਰਾਂਦ ਤੋਂ ਲੈ ਕੇ। ਇਹ ਆਪਣੀ ਅੱਜ ਚੱਲ ਰਹੀ ਹੈ ਜੀ ਤਕਰੀਬਨ 5 ਭਾਦੋ। ਤੇ ਭਾਦੋ ਵਾਸਤੇ ਇੱਕ ਬਹੁਤ ਹੀ ਜ਼ਿਆਦਾ ਜਿਹੜੀ ਕਿ ਕਹਾਵਤ ਮਸ਼ਹੂਰ ਹੋਈ ਵੀ ਹੈਗੀ, ਇਹ ਤੁਹਾਡੇ ਬਜ਼ੁਰਗਾਂ ਤੋਂ ਤੁਹਾਨੂੰ ਸ਼ਾਇਦ ਪਤਾ ਲੱਗਦਾ ਰਹਿੰਦਾ ਹੋਊਗਾ ਕਿ ਭਾਦੋ ਦਾ ਸਤਾਇਆ ਜਿਹੜਾ ਜੱਟ ਆ, ਉਹ ਸਾਧ ਬਣ ਗਿਆ ਸੀ। ਤੁਸੀਂ ਆਪ ਲਾ ਲਓ ਹਿਸਾਬ, ਇਸ ਟਾਈਮ ਜਿਹੜੀ Punjab ਦੇ ਵਿੱਚ ਗਰਮੀ ਉਹ ਪੀਕ ਤੇ ਹੁੰਦੀ ਹੈਗੀ। ਤੇ ਆਮ ਸੂਬਿਆਂ ਦੇ ਵਿੱਚ ਤਾਂ ਚਲੋ ਵੀ ਜਿਵੇਂ ਆਪਾਂ ਚਲੇ ਜਾਈਏ ਇੱਧਰ ਸਾਊਥ ਵਾਲੀ ਸਾਈਡ ਤੇ ਇਸ ਪਾਸੇ ਤਾਂ ਤਕਰੀਬਨ ਗਰਮੀ ਜ਼ਿਆਦਾ ਹੀ ਰਹਿੰਦੀ ਹੈ, ਪਰ Punjab ਦੇ ਵਿੱਚ ਸਭ ਤੋਂ ਵੱਧ ਗਰਮੀ ਦਾ ਜਿਹੜਾ ਮਹੀਨਾ ਮੰਨਿਆ ਜਾਂਦਾ ਗਾ, ਚਿਪਚਿਪਾ ਜਿਹਾ, ਉਹ ਆਹੀ ਮਹੀਨਾ ਗਾ, ਉਹ ਆ ਜੀ ਭਾਦੋ ਦਾ। ਤੇ ਤਕਰੀਬਨ ਤੁਹਾਨੂੰ ਬਸ ਹੁਣ ਤਿਆਰੀਆਂ ਖਿੱਚਦੇ ਆ, ਬਸ ਉੱਧਰ ਮਾਤਾ ਵੀ ਬਣਾਈ ਜਾਂਦੀ ਆ ਪ੍ਰਸ਼ਾਦੇ ਪਾਣੀ, ਉਹ ਵੀ ਤੁਹਾਨੂੰ ਦਿਖਾਉਂਦੇ ਆ ਆਪਾਂ ਵੀ ਅੱਜ ਕੀ ਬਣ ਰਿਹਾ ਗਾ।
ਇਹ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦੇਣੀ ਸੀ, ਕਿਉਂਕਿ ਥੋੜ੍ਹਾ ਜਿਹਾ ਪਤਾ ਲੱਗਦਾ ਰਹੇ ਨਾ ਜਿਹੜੇ ਵੀ ਵੀਡੀਓ ਆਪਣੇ ਵੀਰ ਦੇਖਦੇ ਹੈਗੇ ਕਿ ਵੀ ਭਾਈ ਆਪਣੇ ਜਿਹੜੇ ਪੁਰਾਤਨ ਟਾਈਮ ਤੋਂ ਚੱਲ ਰਹੇ ਆ ਆਪਣੇ ਦੇਸੀ ਮਹੀਨੇ, ਇਹ ਨਾ ਆਪਾਂ ਭਾਈ ਭੁੱਲੀਏ, ਕਿਉਂਕਿ ਜਿਹੜੇ ਅੰਗਰੇਜ਼ੀ ਮਹੀਨੇ ਆ ਇਹ ਸਾਰਿਆਂ ਨੂੰ ਯਾਦ ਆ ਤੇ ਜਿਹੜੇ ਦੇਸੀ ਮਹੀਨੇ ਆ ਇਹ ਬਹੁਤ ਘੱਟ ਲੋਕਾਂ ਨੂੰ ਪਤਾ। ਤਾਂ ਕਰਕੇ ਆਪਾਂ ਸੋਚ ਰਹੇ ਹਾਂ ਵੀ ਤੁਹਾਨੂੰ ਨਾਲ ਦੀ ਨਾਲ ਜਿਹੜੀ ਆਪਾਂ ਦੇਸੀ ਮਹੀਨਿਆਂ ਦੀ ਜਾਣਕਾਰੀ ਵੀ ਦਿੰਦੇ ਰਹਾਂਗੇ ਜਿੰਨਾ ਹੋ ਸਕਿਆ, ਤਾਂ ਕਿ ਵੀਰ ਆ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਆ, ਚੋਬਰ ਆ ਜਿਹੜੇ, ਤੇ ਉਹਨਾਂ ਨੂੰ ਸਾਰੀ ਜਾਣਕਾਰੀ ਮਿਲਦੀ ਰਹੇ ਦੇਸੀ ਮਹੀਨਿਆਂ ਦੀ। ਤੇ ਆਹ ਕੁਛ ਕੱਪੜੇ ਸੁੱਕਣੇ ਪਾਏ ਹੋਏ ਆ ਤੇ ਉਧਰ ਮਾਤਾ ਜਿਹੜੀ ਆਪਣੀ ਬਣਾ ਰਹੀ ਆ ਆਪਣੇ ਵਾਸਤੇ, ਸ਼ਾਇਦ ਪ੍ਰਸ਼ਾਦਾ ਬਣ ਰਿਹਾ ਹੈਗਾ। ਤੇ ਸਾਹਮਣੇ ਸੀਸੇ 'ਚ ਤੁਹਾਡਾ ਭਰਾ। ਤੇ ਚੱਲਦੇ ਹਾਂ ਹੁਣ ਰਸੋਈ ਦੇ ਵਿੱਚ ਤੇ ਦੇਖਦੇ ਹਾਂ ਕੀ ਬਣ ਰਿਹਾ ਅੱਜ। ਮੈਨੂੰ ਲੱਗਦਾ ਰੋਟੀਆਂ ਰੂਟੀਆਂ ਬਣ ਰਹੀਆਂ ਨੇਗੀਆਂ। ਤੇ ਮਾਤਾ ਜੀ, ਕੀ ਬਣ ਰਿਹਾ ਅੱਜ?
ਅੱਜ ਬਣ ਰਹੇ ਨੇ ਤਵਾ ਕੁਲਚਾ।
ਵਾਹ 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 ਭਾਅ ਜੀ, ਤਵਾ ਕੁਲਚਾ ਬਣ ਰਿਹਾ। ਲੱਗਦਾ ਤਾਂ ਇਹ ਪਰੌਠਿਆਂ ਜਿਹਾ ਵਾਂਗੂ ਹੀ ਹੈਗਾ।
ਤਵਾ ਕੁਲਚਾ ਇਹ ਬਣ ਰਿਹਾ, ਜਿਹੜਾ ਤੁਸੀਂ ਮਹਿੰਗੇ ਭਾਅ ਦਾ ਖਾ ਕੇ ਆਉਣਾ ਹੋਗਾ ਢਾਬੇ ਹੋਟਲਾਂ ਦੇ ਵਿੱਚ।
ਅੱਛਾ, ਉਹ ਘਰੇ ਹੀ ਬਣੂਗਾ ਹੁਣ?
ਉਹ ਅੱਜ ਘਰੇ ਬਣਾ ਰਹੇ ਹਾਂ ਆਪਾਂ।
ਤੇ ਇਹ ਵੀ ਤੁਸੀਂ ਦੇਖ ਲਓ ਭਾਈ ਤੇ ਵੀ ਕਿੱਦਾਂ ਕੀ ਬਣੀ ਜੇ ਜਾਂਦਾ ਇਹ। ਬਸ ਇਹਦੇ ਵਿੱਚ ਮੈਨੂੰ ਲੱਗਦਾ ਮਾਤਾ ਨੇ ਕੀ ਕੀ ਪਾਇਆ ਮਾਤਾ ਇਹਦੇ ਵਿੱਚ ਤੁਸੀਂ?
ਤੇ ਮੈਂ ਪਾਇਆ ਪਿਆਜ਼, ਹਰੀ ਮਿਰਚ ਤੇ ਪਨੀਰ।
ਅੱਛਾ।
ਤੇ ਨਾਲ ਮੱਖਣ ਦੇ ਨਾਲ ਇਹ ਆਪਾਂ ਤੇ ਇਹਨੂੰ ਫਲੈਸ਼ ਦਿੱਤੀ ਹੈਗੀ।
ਠੀਕ ਹੈ ਜੀ।
ਤੇ ਆਪਾਂ ਘਿਓ ਨਹੀਂ ਵਰਤਿਆ ਗਾ, ਨਹੀਂ ਦੇਸੀ ਘਿਓ ਵਰਤਦੇ ਆਪਾਂ ਜੇ ਪਰੌਂਠੇ ਬਣਾਈਏ ਤਾਂ।
ਤੇ
ਤੇ ਉੱਥੇ ਤੁਸੀਂ ਕਹਿੰਦੇ ਹੁੰਦੇ ਹੋ ਨਾ ਬਟਰ ਲਾ ਕੇ ਬਣਾਈ ਸੀ ਉਹਨਾਂ ਨੇ, ਤੇ ਉਹੀ ਚੀਜ਼ ਆਪਾਂ ਘਰੇ ਤਿਆਰ ਕੀਤੀ ਹੈਗੀ।
ਯਾਨੀ ਇਹ ਬਟਰ ਲਾ ਕੇ ਬਣਿਆਗਾ?
ਬਟਰ ਲਾ ਕੇ ਬਣਾਏਗਾ।
ਤੇ ਚਲੋ ਆਪਾਂ ਵੀ ਫਿਰ ਖਾਂਦੇ ਆ ਜੀ।
ਆਪਾਂ ਪੂਰੀ ਫੁੱਲ ਕੋਸ਼ਿਸ਼ ਉਹੀ ਕੀਤੀ ਆ ਬਟਰ ਲਾਉਣ ਦੀ।
ਤੇ ਚਲੋ
ਤੇ ਹੋਰ ਵੀਡੀਓ ਨੂੰ ਦੇਖਣ ਵਾਲੇ ਧੰਨਵਾਦ ਬਾਹਲਾ ਬਾਹਲਾ, ਤੇ ਬੱਚੇ ਨੂੰ ਸਪੋਰਟ ਕਰੋ ਜੀ ਵੱਧ ਤੋਂ ਵੱਧ, ਤੇ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ, ਤੇ ਫੇਸਬੁੱਕ ਤੇ ਵੀ, ਤੇ ਇੰਸਟਾਗ੍ਰਾਮ ਤੇ ਵੀ, ਤੇ YouTube ਤੇ ਵੀ।
ਤੇ ਦੇਖ ਲਓ ਸਾਡੀ ਮਾਤਾ ਗਰਮੀ ਦੇ ਵਿੱਚ ਖੜ ਕੇ ਆਪਣੇ ਵਾਸਤੇ ਜਿਹੜੇ ਇਹ ਬਣਾ ਰਹੀ ਆ, ਇਹ ਕੁਲਚੇ ਕੁਲਚੇ ਕਹਿੰਦੇ ਆ ਇਹਨਾਂ ਨੂੰ, ਹੈ ਪਰੌਠਿਆਂ ਵਰਗੇ ਹੀ ਆ। ਤੇ ਮਾਤਾ ਦੀ ਆਹ ਗੱਲ ਜ਼ਰੂਰ ਗੌਰ ਨਾਲ ਸੁਣ ਲਿਓ ਭਾਈ, ਸਬਸਕ੍ਰਾਈਬ ਕਰ ਲਿਓ ਚੈਨਲ ਆਪਣਾ। ਤੇ ਚੱਲਦੇ ਆ, ਬਸ ਮਾਤਾ ਨੂੰ ਹੁਣ ਬਣਾ ਲੈਣ ਦਿਓ ਤੇ ਫਿਰ ਆਪਾਂ ਖਾ ਪੀ ਲਈਏ ਨਾ। ਖਾ ਪੀ ਕੇ ਫਿਰ ਆਪਾਂ ਚੱਲਦੇ ਆਂ, ਦੇਖਦੇ ਆਂ ਆਪਣੇ ਨੇੜੇ ਇੱਕ ਦੋ ਕੁ ਸ਼ਹਿਰ ਪੈਂਦੇ ਆ, ਕਸਬੇ ਪੈਂਦੇ ਹੈਗੇ, ਤੇ ਉਧਰ ਆਪਾਂ ਚੱਲਦੇ ਆਂ। ਪਹਿਲਾਂ ਕੁਝ ਖਾ ਪੀ ਲਈਏ, ਫਿਰ ਤੁਹਾਨੂੰ ਦੱਸਦੇ ਆਂ ਵੀ ਕਿੱਦਾਂ ਦੇ ਬਣਾਇਆ ਮਾਤਾ ਨੇ। ਮਾਤਾ ਦੀਆਂ ਚੀਜ਼ਾਂ ਤਕਰੀਬਨ ਸਵਾਦ ਹੀ ਬਣਦੀਆਂ। ਖਾ ਕੇ ਤੁਹਾਨੂੰ ਆਪਾਂ ਇਹਦਾ ਵੀ ਥੋੜ੍ਹਾ ਜਿਹਾ ਰਿਵਿਊ ਦਵਾਂਗੇ। ਲਓ ਵੀ ਆ ਗਿਆ ਜਿਹੜੇ ਮਾਤਾ ਕਹਿੰਦੀ ਸੀ ਨਾ ਵੀ ਆਪਣੇ ਤਵਾ ਕੁਲਚਾ ਸ਼ਾਇਦ ਕਹਿੰਦੀ ਸੀ, ਤੇ ਆਹ ਆ ਗਿਆ। ਤੇ ਹੁਣ ਥੋੜ੍ਹਾ ਜਿਹਾ ਆਪਾਂ ਨਾ ਖਾ ਕੇ ਤੁਹਾਨੂੰ ਦੱਸਦੇ ਇਹਦੇ ਬਾਰੇ। ਵੈਸੇ ਤਾਂ ਮਾਂ ਦੇ ਹੱਥ ਦੀਆਂ ਚੀਜ਼ਾਂ ਸਾਰੀਆਂ ਸਵਾਦ ਹੀ ਹੁੰਦੀਆਂ ਨੇਗੀਆਂ। ਆਹ ਵਿੱਚੋਂ ਆਹ ਦੇਖ ਲਓ ਭਾਈ, ਆਹ ਦੇਖ ਲਓ ਭਾਈ, ਪਨੀਰ ਜਿਹਾ ਵਾਲਾ ਗਾ ਤੇ ਆ ਵਿੱਚ ਪਨੀਰ ਪਾਇਆ ਹੋਇਆ ਹੈਗਾ।
ਤਵਾ ਕੁਲਚਾ ਦੇਖੋ ਸਟੱਫ।
ਤੇ ਆਪਾਂ ਹੁਣ ਥੋੜ੍ਹਾ ਤੁਹਾਨੂੰ ਖਾ ਕੇ ਦਿਖਾਉਂਦੇ ਆਂਗੇ ਕਿੱਦਾਂ ਦਾ ਬਣਿਆ।
ਬਹੁਤ ਘੈਂਟ ਚੀਜ਼ ਹੈਗੀ। ਤੁਸੀਂ ਵੀ ਜੇ ਬਣਾਉਣਾ ਹੋਇਆ ਤਾਂ ਤੁਹਾਨੂੰ ਦੱਸ ਦਾਂਗੇ ਅਗਲੀ ਵੀਡੀਓ 'ਚ ਰੈਸਪੀ, ਕਮੈਂਟ ਕਰਕੇ ਦੱਸ ਦਿਓ, ਮਾਤਾ ਨੂੰ ਪੁੱਛ ਕੇ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ। ਚਲੋ ਹੁਣ ਆਪਾਂ ਇਹਨਾਂ ਨੂੰ ਖਾ ਲਈਏ, ਨਿਬੇੜ ਲਈਏ ਸਾਰੇ ਹਨਾ, ਜਿਹੜੇ ਆ ਕੁਲਚੇ ਬਣੇ ਹੈਗੇ, ਤੇ ਖਾ ਕੇ ਫਿਰ ਆਪਾਂ ਅੱਗੇ ਜਾਣਾਗਾ, ਸਮਾਨ ਸਮੂਨ ਜਿਹਾ ਇਕੱਠਾ ਕਰਨਾ ਉਹ ਵੀ ਕਰ ਲਈਏ। ਫੋਨ ਦੀ ਜਿਹੜੀ ਬੈਟਰੀ ਆ ਭਾਈ ਆਪਣੀ ਥੋੜੀ ਲੋ ਹੋਈ ਪਈ ਆ, ਇਹਨੂੰ ਵੀ ਹੁਣ ਚਾਰਜ ਕਰ ਲਈਏ, ਨਾਲੇ ਆਪਾਂ ਚਾਰਜ ਹੋ ਜਾਂਗੇ ਖਾ ਕੇ ਕੁਲਚੇ, ਤੇ ਨਾਲ ਹੀ ਫਿਰ ਫੋਨ ਚਾਰਜ ਕਰ ਲਈਏ ਓਨਾ ਟਾਈਮ। ਤੇ ਮਿਲਦੇ ਆ ਫਿਰ ਇਸ ਤੋਂ ਬਾਅਦ ਕੁਲਚੇ ਕੁਲਚੇ ਖਾ ਕੇ, ਫਿਰ ਦੱਸਦੇ ਆ ਤੁਹਾਨੂੰ ਕਿੱਥੇ ਜਾਣਾ। ਤੁਹਾਨੂੰ ਦੱਸਿਆ ਹੀ ਦੋ ਤਿੰਨ ਜਗ੍ਹਾ ਆਪਣੇ ਪਿੰਡ ਦਾ, ਆਪਣਾ ਬਿਲਕੁਲ ਜਮਾਂ ਹੀ ਪੇਂਡੂ ਹੈਗਾ, ਤੇ ਆਸੇ-ਪਾਸੇ ਦੋ ਕੁ ਕਸਬੇ ਪੈਂਦੇ ਆ। ਦੇਖਦੇ ਆ ਫਿਰ ਕਿੱਧਰ ਚੱਲਦੇ ਆਂਗੇ ਅੱਗੇ। ਕੁਲਚੇ ਕੁਲਚੇ ਖਾ ਕੇ ਆਪਾਂ ਹੋ ਗਏ ਆ ਬਸ ਹੁਣ ਰੈਡੀ। ਤੇ ਕੁਲਚੇ ਖਾ ਕੇ ਥੋੜੀ ਪਹਿਲਾਂ ਨੀਂਦ ਹੀ ਆਉਣ ਲੱਗ ਗਈ ਸੀਗੀ, ਫਿਰ ਚਲੋ ਸੋਚਿਆ ਜੇ ਆਪਾਂ ਸੌਂ ਗਏ ਤਾਂ ਫਿਰ ਹੱਥ ਨਹੀਂ ਹੋ ਜਾਣਾ ਇੱਥੇ ਹੀ। ਤੇ ਬਸ ਚੱਲਦੇ ਆ, Cycle ਆਪਣਾ ਬਿਲਕੁਲ ਤਿਆਰ ਆ, ਚੱਲ ਗਏ ਹੁਣ ਆਪਾਂ ਬਲਾਸਪੁਰ ਨੂੰ। ਬਲਾਸਪੁਰ ਇੱਥੋਂ ਤਕਰੀਬਨ ਆਪਾਂ ਨੂੰ ਪੈ ਜਾਣਾ ਗਾ 7 ਕਿਲੋਮੀਟਰ ਪੈ ਜਾਣਾ ਜੇ ਆਪਾਂ ਮਾਛੀ ਕੈਂਚ ਦੀ ਜਾਈਏ, ਕਿਉਂਕਿ ਬਲਾਸਪੁਰ ਵਾਲੀ ਥੋੜੀ ਸੜਕ ਟੁੱਟੀ ਹੋਈ ਆ, ਉਹ ਤੁਹਾਨੂੰ ਦਿਖਾ ਦਿੰਦੇ ਆ ਪੁਲ ਤੋਂ। ਤੇ ਮਾਛੀ ਵਾਲੀ ਸੜਕ ਪੂਰੀ ਵਧੀਆ ਹੈਗੀ, ਰਸਤੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਆਦੂਪੁਰ ਸਾਹਿਬ ਜੀ ਦੇ। ਪਿੰਡ ਆ ਜੀ ਆਪਣਾ ਇਹ, ਤੇ ਪਿੰਡ ਤੋਂ ਆਪਾਂ ਰਵਾਨਾ ਹੋ ਚੁੱਕੇ ਆ ਇਸ ਟਾਈਮ ਬਲਾਸਪੁਰ ਦੀ ਖਾਤਰ। ਸਾਹਮਣੇ ਆਪਣੇ ਪਿੰਡ ਦਾ ਜਿਹੜਾ ਇਹ ਸੂਆ ਗਾ, ਤੇ ਸੂਏ ਤੋਂ ਆਪਣੇ ਨਾ ਤਿੰਨ ਚਾਰ ਰਸਤੇ ਪਾੜਦੇ ਆ, ਤੁਹਾਨੂੰ ਦਿਖਾਉਂਦੇ ਆ। ਆਹ ਤਾਂ ਗਿਆ ਜੀ ਦਵਾਨਿਆਂ ਨੂੰ, ਤੇ ਇੱਥੋਂ 5 ਕਿਲੋਮੀਟਰ ਜਿਹੜਾ ਬਲਾਸਪੁਰ ਪੈਂਦਾ, ਤੇ ਸਾਹਮਣੇ ਮਾਛੀਕੇ। ਤੇ ਇੱਥੋਂ ਆਪਾਂ ਜਿਹੜਾ ਫਿਰ ਇੱਥੋਂ ਆਪਾਂ ਮਾਛੀਕਿਆਂ ਤੋਂ ਹੁੰਦੇ ਹੋਇਆਂ ਬਲਾਸਪੁਰ ਜਾਵਾਂਗੇ। ਜਿਹੜੀ ਸੜਕ ਆ ਪੂਰੀ ਵਧੀਆ ਹੈਗੀ, ਬਾਕੀ ਅੱਜ ਮੌਸਮ ਵੀ ਠੀਕ ਆ। ਵੈਸੇ ਇਹ ਰਾਹ ਦੇ ਉੱਤੇ ਦਰਖਤ ਦਰੁਖਤ ਥੋੜੇ ਘੱਟ ਹੀ ਹੈਗੇ, ਤਾਂ ਕਰਕੇ ਫਿਰ ਆਪਾਂ ਇਹ ਰਸਤਾ ਹੀ ਚੁਣਿਆ। ਤੇ ਥੋੜਾ ਜਿਹਾ ਸੁੰਨਾ ਰਸਤਾ ਪਰਲਾ, ਇਹ ਥੋੜਾ ਨੇੜੇ ਦੀ ਪੈਂਦਾ। ਚਲੋ ਆਪਾਂ ਇੱਧਰ ਦੀ ਚੱਲਦੇ ਹਾਂ। ਸਾਹਮਣੇ ਤੁਹਾਨੂੰ ਗੁਰਦੁਆਰਾ ਸਾਹਿਬ ਵੀ ਨਜ਼ਰ ਆ ਜਾਣਾ ਥੋੜੇ ਟਾਈਮ ਬਾਅਦ, ਫਿਰ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਲਓ ਜੀ, 2-4 ਮਿੰਟਾਂ 'ਚ ਹੀ ਤੇ ਆਪਾਂ ਗੁਰਦੁਆਰਾ ਆਦੂਪੁਰ ਸਾਹਿਬ ਪਹੁੰਚ ਗਏ ਆਂਗੇ। ਬਾਹਰਲੀ ਸਾਈਡੋਂ ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਆਦੂਪੁਰ ਸਾਹਿਬ ਜੀ ਦੇ। ਤੇ ਆਪਾਂ ਤਕਰੀਬਨ 2-3 ਵਾਰ ਤੁਹਾਨੂੰ, ਜਿਹੜੇ ਵੀਰ ਲਗਾਤਾਰ ਆਪਣੀ ਵੀਡੀਓ ਦੇਖ ਰਹੇ ਆ, 2-3 ਵਾਰ ਆਪਾਂ ਗੁਰਦੁਆਰਾ ਆਦੂਪੁਰ ਸਾਹਿਬ ਜੀ ਦੇ ਤੁਹਾਨੂੰ ਬਾਹਰਲੀ ਸਾਈਡ ਤੋਂ ਦਰਸ਼ਨ ਜਿਹੜੇ ਉਹ ਆਪਾਂ ਕਰਵਾਏ ਆਗੇ। ਤੇ ਜੇ ਕੋਈ ਵੀਰ ਚਾਹੁੰਦਾ ਵੀ ਆਪਾਂ ਜਿਹੜਾ ਕਿ ਅੰਦਰਲੀ ਸਾਈਡ ਤੋਂ ਵੀ ਦਰਸ਼ਨ ਕਰਵਾਈਏ ਗੁਰਦੁਆਰਾ ਆਦੂਪੁਰ ਸਾਹਿਬ ਜੀ ਦੇ, ਤਾਂ ਉਹ ਵੀ ਆਪਾਂ ਤੁਹਾਨੂੰ ਬਹੁਤ ਜਲਦੀ ਕੁਛ ਕੁ ਦਿਨਾਂ ਦੇ ਵਿੱਚ ਵਿੱਚ ਜਿਹੜੇ ਦਰਸ਼ਨ ਆਪਾਂ ਕਰਵਾ ਦਾਂਗੇ। ਤੇ ਬਾਕੀ ਸਫ਼ਰ ਠੀਕ ਆ, ਵਧੀਆ, ਅੱਜ ਥੋੜਾ ਬੱਦਲ ਵੱਲੋਂ ਵੀ ਕੰਮ ਸੈੱਟ ਆ। ਤੇ ਚੱਲਦੇ ਆ ਬਸ ਮਾਛੀਕੇ ਪਹੁੰਚਣ ਵਾਲੇ ਆਪਾਂ। Cycle ਚੱਕਣ ਦੇ ਅੱਜ ਦੋ ਕੁ ਕਾਰਨ ਆਗੇ, ਉਹ ਤੁਹਾਨੂੰ ਦੱਸ ਦਿੰਦਾ ਗਾ, ਕਿਉਂਕਿ ਟਿਊਬ ਤਾਂ ਆਪਾਂ ਬਾਈਕ ਤੇ ਜਾ ਕੇ ਵੀ ਲਿਆ ਸਕਦੇ ਹਾਂ, ਮੋਟਰਸਾਈਕਲ ਜਿਹੇ ਤੇ।
ਤੇ ਇਹਦਾ ਕਾਰਨ ਇਹ ਆ ਮੇਨ ਤਾਂ ਇੱਕ ਵੀ ਚਲੋ ਆਪਣੀ ਨਾ ਜਿਹੜੀ ਪ੍ਰੈਕਟਿਸ ਆ ਉਹ ਲਗਾਤਾਰ ਚੱਲਦੀ ਰਹਿੰਦੀ ਹੈਗੀ। ਤੇ ਦੂਸਰਾ ਜਿਹੜਾ ਕਾਰਨ ਇਹ ਆ, ਜਿਵੇਂ ਟਾਇਰ ਹੁੰਦੇ ਆ, ਟਾਇਰਾਂ ਦੇ ਨਾ ਸਭ ਦੇ ਨੰਬਰ ਹੁੰਦੇ ਆ ਅੱਡੋ ਅੱਡੀ, ਤੇ ਉਸ ਹਿਸਾਬ ਨਾਲ ਆਪਣੀਆਂ ਜਿਹੜੀਆਂ ਟਿਊਬਾਂ ਆ ਜਾਣਗੀਆਂ। ਇਹ ਤੁਹਾਨੂੰ ਜਾ ਕੇ ਦਿਖਾਉਂਦੇ ਆ ਕਿੰਨਾ ਨੰਬਰ ਆ, ਕੀ ਕੁਛ ਆ ਆਪਣੇ ਟਾਇਰਾਂ 'ਚ, ਕੀ ਕੁਛ ਪਊਗਾ, ਉਹ ਸਾਰੀ ਗੱਲਬਾਤ ਆਪਾਂ ਤੁਹਾਨੂੰ ਜਾ ਕੇ ਦੱਸਾਂਗੇ। ਹਾਈਵੇ 703 ਉੱਤੇ ਆਪਾਂ ਇਸ ਟਾਈਮ ਜਾ ਰਹੇ ਹਾਂ ਤੇ ਆਪਾਂ ਮਾਛੀਕਿਆਂ ਤੋਂ ਜਿਹੜਾ ਸਫ਼ਰ ਆ ਉਹ ਬਿਲਾਸਪੁਰ ਵੱਲ ਨੂੰ ਸ਼ੁਰੂ ਕਰਤਾ। ਤੇ ਭਾਦੋ ਦੀ ਗਰਮੀ ਤੁਸੀਂ ਲਾ ਲਓ ਹਿਸਾਬ, ਜਿਸ ਹਿਸਾਬ ਨਾਲ ਵੀ ਆਪਾਂ ਬੱਦਲ ਸੀਗੇ ਅੱਜ ਸਵੇਰ ਦੇ, ਤੇ ਭਾਦੋ ਦੀ ਗਰਮੀ ਨੇ ਜਿਹੜੀਆਂ ਚੀਕਾਂ ਕਢਾ ਰੱਖੀਆਂ ਨੇਗੀਆਂ। ਆ ਹਾਈਵੇ ਆ, ਨੈਸ਼ਨਲ ਹਾਈਵੇ ਤੇ ਹੁਣ ਵੀ ਤਕਰੀਬਨ ਚਲੋ ਸਾਈਕਲ ਨਾਲ ਮੁੜਕਾ ਤਾਂ ਆ ਰਿਹਾਗਾ, ਤੇ ਪਰ ਫਿਰ ਵੀ ਯਾਨੀ ਕਿ ਜਿਹੜਾ ਮਾਹੌਲ ਆ ਪੂਰਾ ਗਰਮੋ ਗਰਮੀ ਹੋਇਆ ਪਿਆ। ਇਸ ਹਿਸਾਬ ਨਾਲ ਭਾਦੋ ਦੀ ਗਰਮੀ ਦੇਖ ਕੇ ਵੀ ਆਪਾਂ ਨੂੰ ਇਹ ਲੱਗ ਰਿਹਾ ਵੀ ਮੈਨੂੰ ਲੱਗਦਾ ਵੀ ਭਾਈ ਆਪਾਂ ਨੂੰ ਵੀ ਜਿਹੜਾ ਆਪਣਾ ਅਗਲਾ ਸਫ਼ਰ ਆ ਉਹ ਠੰਡੇ ਪਾਸੇ ਦਾ ਸ਼ੁਰੂ ਕਰਨਾ ਚਾਹੀਦਾ। ਬਾਕੀ ਤੁਸੀਂ ਜ਼ਰੂਰ ਕਮੈਂਟਾਂ ਵਿੱਚ ਦੱਸਿਓ ਵੀ ਆਪਾਂ ਕਿੱਥੋਂ ਦਾ ਸਫ਼ਰ ਸ਼ੁਰੂ ਕਰੀਏ। ਦੋ ਤਿੰਨ ਜਗ੍ਹਾ ਸੋਚ ਰੱਖੀਆਂ ਨੇਗੀਆਂ, ਤਾਂ ਤੁਸੀਂ ਵੀ ਜ਼ਰੂਰ ਕਮੈਂਟ ਕਰ ਦਿਓ। ਤੇ ਭਾਈ ਆ ਸਾਹਮਣੇ ਦੇਖ ਸਕਦੇ ਹੋ ਤੁਸੀਂ ਆਪਣੇ ਜਿਹੜਾ ਕਿ ਹਾਈਵੇ ਆ, ਤੇ ਬਸ ਆਪਾਂ ਬਿਲਾਸਪੁਰ ਪਹੁੰਚਣ ਵਾਲੇ ਹੈਗੇ। ਔਰ ਆਪਾਂ ਪਹੁੰਚ ਗਏ ਸੀਗੇ ਵੀਰ ਜਿਹੜਾ ਆਪਣਾ ਮਨਜੀਤ ਆ ਉਹਦੀ ਸ਼ਾਪ ਦੇ ਉੱਤੇ, ਤੇ ਵੀਰ ਨਾਲ ਕਰਦੇ ਆ ਗੱਲਬਾਤ। ਦੋ ਦੁਕਾਨਾਂ ਬਾਈ ਦੀਆਂ ਇੱਥੇ। ਹੋਰ ਵੀਰੇ ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਜੀ।
ਵਧੀਆ ਜੀ, ਜਮਾਂ ਸਤਿ ਸ਼੍ਰੀ ਅਕਾਲ ਵੀਰੇ।
ਤੇ ਕੀ ਕੀ ਕੁਛ ਹੁੰਦਾ ਆਪਣੀ ਦੁਕਾਨ ਉੱਤੇ, ਮਾੜਾ ਦੱਸ ਦਿਓ ਆਪਾਂ ਨੂੰ, ਜੇ ਕੋਈ ਵੀਰ ਸਾਈਕਲ ਦੇ ਉੱਤੇ ਸਫ਼ਰ ਕਰ ਰਿਹਾ ਤੇ ਉਹਦੇ ਵਾਸਤੇ ਕੰਮ ਦੀਆਂ ਚੀਜ਼ਾਂ।
ਆਹ ਚੁੱਲ੍ਹੇ ਆ ਗਏ ਜੀ,
ਅੱਛਾ, ਇੱਕ ਤਾਂ ਇਹ ਚੁੱਲ੍ਹਾ ਆ ਗਿਆ ਜਿਹੜਾ ਬਈ ਆਪਾਂ ਵਰਤਦੇ ਆ, ਨਾਲ ਇਹਦੇ ਸਿਲੰਡਰ ਹੈਗਾ।
ਨਾਲ ਸਿਲੰਡਰ ਆ ਜਾਂਦਾ ਜੀ।
ਠੀਕ ਆ ਜੀ।
ਤੇ ਕਿਵੇਂ ਆਹ ਆ ਗਿਆ, ਬੱਚਾ ਵੈਰਾਈਟੀ ਆ ਗਈ, ਆਹ ਲਾਈਟ ਆ ਗਈ ਆ ਜੀ।
ਆਹ ਫਰੰਟ ਲਾਈਟ ਆ ਗਈ ਸਾਈਕਲ ਦੀ, ਤੇ ਨਾਲ ਹੀ ਇਹ ਆ ਵੀ ਫਰੰਟ ਤੇ ਬੈਕ ਲਾਈਟ ਇਕੱਠੀਆਂ ਨਾ, ਤੇ ਸਿੰਗਲ ਲੈਣੀਆਂ, ਇਹ ਜਿਹੜੇ ਆਪਣੇ ਵਾਲੇ ਸਾਈਕਲ ਤੇ ਲੱਗੀਆਂ ਦੋਨੇ ਚੀਜ਼ਾਂ, ਤੇ ਉਹ ਚੀਜ਼ਾਂ ਆਈਆਂ।
ਹਾਂਜੀ ਹਾਂਜੀ। ਆਹ ਫਰੰਟ ਬੈਕ ਆਹ ਸਿੰਗਲ ਲੈਣੀ ਹੈ ਕਿ ਨਹੀਂ? ਹਾਂਜੀ ਹਾਂਜੀ।
ਤੇ ਇੱਕ ਅੱਛਾ
ਕਿਵੇਂ ਆਹ ਹੋਰਨ ਆ ਗਿਆ ਜੀ, ਤੇ ਆਹ ਕਲਰ ਸਪਰੇਅ ਹੁੰਦੀ ਆ।
ਅੱਛਾ ਸਪਰੇਅ ਵੀ ਹੁੰਦੀ ਆ। ਠੀਕ ਆ, ਤੇ ਠੀਕ ਆ ਜੀ।
ਤੇ ਆਹ ਕੇਡੀਸ ਆ ਗਏ ਜੀ।
ਤੇ ਬਾਕੀ ਕੋਲ ਬਾਈ ਕੋਲੇ ਮੋਟਾ ਮੋਟਾ ਸਮਾਨ ਹੁੰਦਾ, ਸਪੀਕਰ ਛੱਲਾ ਵੀ ਬਾਈ ਕੋਲ ਹੈਗਾ। ਤੇ ਬਾਈ ਜੀ ਆਪਣੇ ਵਾਲੇ ਸਾਈਕਲ ਤੇ ਟਿਊਬ ਕਿਹੜੀ ਸੈੱਟ ਰਹੂਗੀ?
27 ਨੰਬਰ ਹਾਰਟੈਕਸ ਦੀ ਟਿਊਬ ਵਧੀਆ ਰਹੂਗੀ ਜੀ, ਬੈਡਰੌਕ ਹਾਰਟੈਕਸ ਦੀ।
ਠੀਕ ਆ। ਤੇ ਵੀਰ ਦੀ ਇੱਥੇ ਬਿਲਾਸਪੁਰ ਦੁਕਾਨ ਆ ਗਈ, ਤੇ ਆਪਾਂ ਨੂੰ ਵੀਰ ਨੇ ਜਿਹੜੀ ਟਿਊਬ ਦੱਸੀ,
ਗੇਰਾਂ ਵਾਲਾ ਸਮਾਨ ਸਾਰਾ ਰਿਪੇਅਰਿੰਗ ਦਾ, ਚੁੱਲ੍ਹੇ, ਗੈਸ ਚੁੱਲ੍ਹਾ, ਭੱਠੀ ਸਾਰੇ ਰਿਪੇਅਰ।
ਯਾਨੀ ਕਿ ਜਿੰਨਾ ਵੀ ਵੀਰ ਕਿਸੇ ਨੇ ਵੀ travel ਕਰਨਾ, ਗੱਡੀ ਤੇ ਕਰਨਾ, ਚਾਹੇ ਸਾਈਕਲ ਤੇ ਕਰਨਾ, ਚਾਹੇ ਮੋਟਰਸਾਈਕਲ ਤੇ ਕਰਨਾ, ਜਿਹੜੀਆਂ ਮੇਨ ਮੇਨ ਚੀਜ਼ਾਂ ਸਾਰੀਆਂ ਦੁਕਾਨ ਤੇ ਮਿਲ ਜਾਣਗੀਆਂ। ਤੇ ਬਾਕੀ ਵੀਰ ਨੇ ਜਿਹੜੀ ਆਪਾਂ ਨੂੰ ਟਿਊਬ ਦੱਸੀ ਆ ਉਹ ਕਿਹੜੀ ਕੰਪਨੀ ਦੀ ਆ?
ਹਾਰਟੈਕਸ ਤੇ ਬੈਡਰੌਕ ਜੀ, ਰਾਲਸਨ ਵੀ ਵਧੀਆ, ਤਿੰਨੇ ਕੋ।
ਰੋਲਸਨ ਵੀ ਵਧੀਆ, ਹਾਰਟੈਕਸ ਵੀ ਵਧੀਆ, ਦੋਨੇ ਬਾਈ ਕੋਲ ਅੱਜ ਹੈ ਨਹੀਂ ਨਾ ਮੁੱਕੀਆਂ ਵੀਆਂ, ਕਿਉਂਕਿ ਇੱਥੇ ਵੀਰ ਕਹਿੰਦਾ ਜਦੋਂ ਚੀਜ਼ ਲਿਆਈ ਤੇ ਨਾਲ ਦੀ ਨਾਲ ਲੱਗ ਜਾਂਦੀ ਆ।
ਹਾਂਜੀ। ਲਾਗਤ, ਹਾਂਜੀ, ਲਾਗਤ ਜ਼ਿਆਦਾ।
ਤੇ ਵੀਰ ਕਹਿੰਦਾ ਆਪਾਂ ਘਰੇ ਪਹੁੰਚਦੀ ਕਰ ਦਾਂਗੇ ਤੁਹਾਡੇ ਟਿਊਬ ਵਗੈਰਾ ਜਿਹੜੀ। ਤੇ ਬਾਕੀ ਵੀਰ ਆਪਣਾ ਨੰਬਰ ਦੱਸ ਦਿਓ ਜੀ ਕਿਸੇ ਵੀਰ ਨੇ ਮੰਗਾਉਣੀ ਹੋਵੇ ਚੀਜ਼।
ਹਾਂਜੀ। 9463314756।
ਤੇ ਆਪਣੀ ਦੁਕਾਨ ਕਿੱਥੇ ਕਾ ਇਹ ਆਪਣੀ?
ਆਪਣੀ ਬਿੱਟੂ ਬੁੱਕ ਡਿਪੂ ਦੇ ਨਾਲ ਆ, ਬਰਨਾਲਾ ਰੋਡ ਤੇ ਜੀ।
ਇਹ ਬਰਨਾਲਾ ਰੋਡ ਵੱਜਦਾ ਨਾ।
ਬਰਨਾਲਾ ਰੋਡ ਵਾਈ।
ਤੇ ਬਾਕੀ ਚਲੋ ਸ਼ਾਮ ਤੱਕ ਆਪਣੀਆਂ ਟਿਊਬਾਂ ਆ ਜਾਣਗੀਆਂ, ਟਿਊਬ ਆਪਾਂ ਨੂੰ ਨਹੀਂ ਮਿਲੀ। ਤੇ ਬਾਕੀ ਇਹ ਵੀਰ ਦੀ
ਤੇ ਆਹ ਮੋਟਰਸਾਈਕਲ ਦੇ ਜਿਵੇਂ ਟਾਇਰ ਹੋ ਗਏ ਸਕੂਟਰੀ ਵਾਲੇ ਹੋ ਆ
ਅੱਛਾ ਮੋਟਰਸਾਈਕਲ ਦੇ ਵੀ ਟਾਇਰ ਵਗੈਰਾ ਹੈਗੇ ਆ। ਇਹ ਆ ਗਿਆ ਸਕੂਟਰ ਦਾ, ਤੇ ਮੋਟਰਸਾਈਕਲ ਦੇ ਵੀ ਟਾਇਰ ਆ ਨਾ।
ਇਹ ਸਕੂਟਰ, ਸਕੂਟਰੀ ਦੇ ਹੀ, ਮੋਟਰਸਾਈਕਲਾਂ ਦੇ ਰਿਪੇਅਰ ਦਾ ਸਾਰਾ ਕੁਝ ਨਵੇਂ Cycle ਆ ਜਾਂਦੇ ਆ।
ਤੇ ਬਾਕੀ ਰਿਪੇਅਰ ਦਾ ਵੀ ਪੂਰਾ ਪ੍ਰਬੰਧ ਆ। ਤੇ ਆਹ ਦੋਨੇ ਹੀ ਦੁਕਾਨਾਂ ਬਾਈ ਦੀਆਂ ਇੱਥੇ, ਤੇ ਨਾਲ ਹੀ ਇੱਧਰ ਇੱਥੇ ਵੀ ਸਾਰਾ ਸਮਾਨ ਆ, ਤਕਰੀਬਨ ਟੋਟਲ ਸਮਾਨ ਆ ਇੱਥੇ ਰਿਪੇਅਰ ਦਾ ਇੱਧਰਲੇ ਪਾਸੇ ਕੀਤਾ ਹੋਇਆ ਤੇ ਨਵਾਂ ਸਮਾਨ ਆ ਜਿਹੜਾ ਉੱਧਰਲੇ ਪਾਸੇ ਕੀਤਾ ਹੋਇਆ ਹੈਗਾ। ਤੇ ਬਸ ਆਹ ਵੀਰ ਹੁਣਾਂ ਦੀ ਦੁਕਾਨ ਆ, ਜੇ ਕਿਸੇ ਵੀਰ ਨੇ ਲੈਣਾ ਤਾਂ ਇੱਥੇ ਪਹੁੰਚ ਕੇ ਵੀ ਲੈ ਸਕਦੇ ਹੋ ਚੀਜ਼। ਤੇ ਗਰਮੀ ਕਾਫੀ ਹੋ ਗਈ।
ਪਹੁੰਚ ਦਾ ਵੀ ਹੱਲ।
ਹਾਂ, ਤੇ ਪਹੁੰਚ ਵੀ ਕਰ ਦਾਂਗੇ ਬਾਈ ਕਹਿੰਦਾ, ਨੇੜੇ ਤੇੜੇ ਆਸੇ ਪਾਸੇ ਜਿੰਨਾ ਹੋ ਸਕੇ ਪਹੁੰਚ ਕਰ ਦਾਂਗੇ। ਠੀਕ ਆ ਜੀ, ਫਿਰ ਚੱਲਦੇ ਹਾਂ ਆਪਾਂ ਇੱਥੋਂ ਤੇ ਆਪਣਾ ਸਮਾਨ ਜਿਹੜਾ ਆਪਣੇ ਆਪਣੇ ਘਰੇ ਪਹੁੰਚ ਜੂਗਾ। ਤੇ ਚੱਲਦੇ ਹਾਂ, ਕਰਦੇ ਹਾਂ ਆਪਣਾ ਸਫ਼ਰ ਆਪਣਾ ਪਿੰਡ ਵੱਲੀ ਨੂੰ। ਹੋਰ ਤਾਂ ਆਪਾਂ ਨੂੰ ਚਲੋ ਕੋਈ ਕੰਮ ਹੈ ਨਹੀਂ ਇੱਥੇ। ਕੀ ਸਾਹਮਣੇ ਸਮਾਂ ਹੋ ਚੁੱਕਿਆ ਜੀ, 12 ਕੁ ਵੱਜਣ ਵਾਲੇ ਹੈਗੇ ਤੇ ਸੁੱਖ ਨਾਲ 5 ਕੁ ਮਿੰਟ ਰਹਿ ਗਏ ਆ। ਤੇ ਬਾਕੀ ਬਾਈ ਕੋਲੇ ਸਭ ਕੁਝ ਮਿਲ ਜਾਂਦਾ, ਜੇ ਕਿਸੇ ਵੀਰ ਨੇ ਲੈਣਾ ਲੈ ਸਕਦਾ। ਆਪਣੀਆਂ ਟਿਊਬਾਂ ਤਾਂ ਚਲੋ ਮਿਲੀਆਂ ਨਹੀਂ, ਇਹ ਕਹਿੰਦੇ ਘਰੀ ਪਹੁੰਚਦੇ ਕਰ ਦਾਂਗੇ। ਹੁਣ ਆਪਾਂ ਚੱਲਦੇ ਹਾਂ ਇੱਥੋਂ, 12 ਵੱਜ ਗਿਆ ਤੇ ਇੱਥੋਂ ਬਸ 5-10 ਮਿੰਟ ਹੋਰ ਲੱਗਣੇ ਆਪਾਂ ਨੂੰ ਘਰੇ ਪਹੁੰਚਣ ਨੂੰ। ਤੇ ਆਹ ਭਾਈ ਜਿਹੜੇ ਆ ਗੈਂਸਾਂ ਜਿਹੀਆਂ ਹੁੰਦੀਆਂ, ਇਹ ਵੀ ਬਾਈ ਕੋਲੇ ਮਿਲ ਜਾਂਦੀਆਂ ਨੇ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਸਿੱਧਾ ਆਪਾਂ ਆਪਣੇ ਪਿੰਡ ਵੱਲੀ ਨੂੰ, ਜਾ ਕੇ ਫਿਰ ਦੇਖਦੇ ਹਾਂ, ਸ਼ਾਇਦ ਅੱਜ ਇੱਕ ਆਪਣਾ ਆਰਡਰ ਵੀ ਆਉਣਾਗਾ, ਫਿਰ ਉਹ ਵੀ ਤੁਹਾਨੂੰ ਦਿਖਾਉਂਦੇ ਆਂਗੇ ਜੇ ਆ ਗਿਆ ਤਾਂ ਅੱਜ, ਸ਼ਾਇਦ ਅੱਜ ਦੀ ਜਾਂ ਕੱਲ੍ਹ ਦੀ ਟਾਈਮਿੰਗ ਆ, ਉਹ ਜਾ ਕੇ ਚੈੱਕ ਕਰਦੇ ਹਾਂ। ਸੋਚਿਆ ਸੀ ਵੀ ਨਿਹਾਲ ਸਿੰਘ ਵਾਲੇ ਚੱਲਦੇ ਹਾਂ, ਇੱਥੋਂ 15 ਕੁ ਕਿਲੋਮੀਟਰ ਜਿਹੜਾ ਨਿਹਾਲ ਸਿੰਘ ਵਾਲਾ ਪੈਂਦਾ। ਫਿਰ ਚਲੋ ਆਪਾਂ ਨੂੰ ਭਾਈ ਉਹ ਵੀਰ ਕਹਿੰਦਾ ਜਿਹੜਾ ਸਾਈਕਲਾਂ ਵਾਲਾ ਗਾ, ਉਹ ਕਹਿੰਦਾ ਜ਼ਰੂਰ ਤੁਹਾਨੂੰ ਜਿਹੜਾ ਸਮਾਨ ਪਹੁੰਚਦਾ ਕਰ ਦਾਂਗੇ ਅੱਜ ਹੱਥ ਨੇ। ਚਲ ਦੇਖਦੇ ਹਾਂ ਹੱਥ ਨੇ ਬਾਈ ਕਰਦਾ ਪਹੁੰਚਦਾ, ਫਿਰ ਚਲੋ ਜੋ ਕਹੀ ਦਿੱਤਾ ਤਾਂ ਜ਼ਰੂਰ ਪਹੁੰਚਦਾ ਕਰੂ ਬਾਈ। ਤੇ ਚਲੋ ਵਾਪਸ ਆਪਾਂ ਨੈਸ਼ਨਲ ਹਾਈਵੇ 703 ਤੇ ਜਿਹੜਾ ਵਾਪਸ ਚੜ੍ਹ ਗਏ ਆਂਗੇ ਤੇ ਆਪਾਂ ਹੁਣ ਚੱਲਦੇ ਹਾਂ ਆਪਣੇ ਸਿੱਧਾ ਪਿੰਡ ਵੱਲੀ ਨੂੰ। ਤੇ ਨਾਲ ਨਾਲ ਹੀ ਜਿਹੜੀ ਫਲਾਂ ਦੀਆਂ ਭਾਈ ਰੇਹੜੀਆਂ ਲੱਗੀਆਂ ਹੋਈਆਂ ਨੇ, ਜੇ ਕਿਸੇ ਨੇ ਲੈਣੀਆਂ, ਚੱਲਦੇ ਸਫ਼ਰ ਦੌਰਾਨ ਆਪਾਂ ਫਲ ਵੀ ਲੈ ਸਕਦੇ ਹੈਗੇ। ਪੁਰ ਤੋਂ ਆਪਾਂ ਆਪਣੇ ਪਿੰਡ ਲਈ ਨੂੰ ਰਵਾਨਾ ਹੋਏ ਸੀਗੇ ਤੇ ਸਾਹਮਣੇ ਆਦੂਪੁਰ ਸਾਹਿਬ ਆਗਾ ਤੇ ਆਦੂਪੁਰ ਦੇ ਬਿਲਕੁਲ ਸਾਹਮਣੇ ਆਪਾਂ ਇੱਕ ਬੰਬੀ ਤੇ ਬੈਠੇ ਆਂਗੇ। ਮੋਟਰ ਤੇ ਆ ਗਏ ਸੀਗੇ ਤੇ ਮੌਸਮ ਥੋੜਾ ਜਿਹਾ ਮੀਂਹ ਵਾਲਾ ਬਣ ਗਿਆ, ਠੰਡੀਆਂ ਠੰਡੀਆਂ ਹਵਾਵਾਂ ਜਿਹੜੀਆਂ ਚੱਲ ਰਹੀਆਂ ਨੇਗੀਆਂ। ਤੇ ਇਹ ਜਗ੍ਹਾ ਵੀਰ ਦੀ ਬਣਾਈ ਹੋਈ ਆ ਇੱਥੇ ਬੈਠਣ ਵਾਸਤੇ। ਸਾਹਮਣੇ ਆਪਣਾ Cycle ਵੀ ਖੜਾ ਤੇ ਮੋਟਰ ਵੀ ਚੱਲ ਰਹੀ ਆ। ਪਾਣੀ ਪੂਣੀ ਪੀ ਲਈਏ ਇੱਥੋਂ, ਪੀ ਕੇ ਫਿਰ ਉਸ ਤੋਂ ਬਾਅਦ ਫਿਰ ਜਿਹੜਾ ਇੱਥੇ 5-10 ਮਿੰਟ ਰੁਕਾਂਗੇ, ਜਿਹੜਾ ਠੰਡੀ ਹਵਾ ਦਾ ਬੁੱਲਾ ਗਾ ਉਹਦਾ ਆਨੰਦ ਲਈਏ ਤੇ ਫਿਰ ਲੈ ਕੇ ਜਿਹੜਾ ਪਾਣੀ ਪੂਣੀ ਪੀ ਕੇ ਆਪਾਂ ਚੱਲਦੇ ਹਾਂ ਆਪਣੇ ਘਰ ਵੱਲੀ ਨੂੰ। ਮੀਂਹ ਦਾ ਵੀ ਪੂਰਾ ਜਿਹੜਾ ਜ਼ੋਰ ਬਣਿਆ ਹੋਇਆ ਹੈਗਾ। ਇਹ ਪੰਜਾਬ ਆ ਭਾਈ, ਦੇਖ ਲਓ ਜਿਹੜੇ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਆ ਵੀਰ। ਚਲੋ ਜਿਹੜੇ ਵੀਰ ਤਾਂ ਇੱਧਰਲੇ ਜਨਮ ਉਹਨਾਂ ਨੇ ਤਾਂ ਵੇਖਿਆ ਹੀ ਆ ਪੰਜਾਬ, ਤੇ ਜਿਹੜੇ ਵੀਰਾਂ ਦਾ ਛੋਟਿਆਂ ਦਾ ਬਾਈ ਦਾ ਜਨਮ ਉੱਧਰਲਾ ਹੀ ਆ, ਤੇ ਉਹ ਦੇਖ ਲਓ ਇੱਕ ਵਾਰੀ ਵੀ ਪੰਜਾਬ ਵੀ ਇਦਾਂ ਦਾ ਬਈ। ਉਹ ਬਈ ਮੋਟਰ ਤੋਂ ਪਾਣੀ ਵਗੈਰਾ ਪੀ ਲਿਆ ਆਪਾਂ ਤੇ ਬਸ ਹੁਣ ਆਪਾਂ ਇਹ ਜਗ੍ਹਾ ਤੋਂ ਚੱਲਦੇ ਆਂਗੇ। ਦੇਖੋ ਸਾਹਮਣੇ ਕਿੰਨਾ ਸੋਹਣਾ ਜਿਹੜਾ ਵਿਊ ਜਿਹਾ ਆ ਰਿਹਾ ਹੈਗਾ। ਦੇਖੋ ਪੰਜਾਬ 'ਚ ਵੀ ਕਿੰਨਾ ਸੋਹਣੇ ਸੋਹਣੇ ਵਿਊ ਹੈਗੇ। ਐਵੇਂ ਤੁਸੀਂ ਬਾਹਰ ਬੂਰ ਚਲੇ ਜਾਂਦੇ ਹੋ ਦੇਖਣ ਤੇ ਕਿਤੇ ਚੀਜ਼ਾਂ ਮਿਲਦੀਆਂ, ਕਿਤੇ ਪੰਜਾਬ 'ਚ ਦੇਖੋ ਕਿੰਨਾ ਸੋਹਣਾ ਵਿਊ ਹੈਗਾ। ਸੁੱਖ ਨਾਲ ਭਾਈ ਕਿੰਨੀ ਵਧੀਆ ਲੋਕੇਸ਼ਨ ਹੈਗੀ। ਇਹ ਗੁਰਦੁਆਰਾ ਆਦੂਪੁਰ ਸਾਹਿਬ ਆ ਜਿਹੜਾ ਤੁਹਾਨੂੰ ਥੋੜਾ ਟਾਈਮ ਪਹਿਲਾਂ ਦਿਖਾਇਆ ਸੀਗਾ। ਥੋੜਾ ਜਿਹਾ ਤੁਹਾਨੂੰ ਇਹਦੇ ਇਤਿਹਾਸ ਬਾਰੇ ਦੱਸ ਦਿੰਨੇ ਆਪਾਂ, ਕਿਸੇ ਦਿਨ ਆਪਾਂ ਚਲੋ ਅੰਦਰ ਜਾ ਕੇ ਵੀ ਦਿਖਾ ਦਾਂਗੇ। ਇਹ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਚਰਨ ਛੋਹ ਧਰਤੀ ਹੈਗੀ। ਇਸ ਜਗ੍ਹਾ ਉੱਤੇ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਸੀਗੀ ਤੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਸੀਗਾ ਤੇ ਫਿਰ ਉਹਨੇ ਪੌੜ ਮਾਰ ਕੇ ਆਪਦਾ ਤੇ ਉਹਨੇ ਇੱਥੋਂ ਜਿਹੜਾ ਕਿ ਪਾਣੀ ਕੱਢਿਆ ਸੀਗਾ। ਉਹ ਖੂਹ ਵੀ ਇਹਦੇ ਅੰਦਰ ਬਣਿਆ ਹੋਇਆ ਹੈਗਾ, ਜ਼ਰੂਰ ਤੁਹਾਨੂੰ ਦਿਖਾਵਾਂਗੇ। ਤੇ ਭਾਈ ਆ ਥੋੜਾ ਜਿਹਾ ਮੌਸਮ ਆ ਜਿਹੜਾ ਥੋੜਾ ਜਿਹਾ ਆਪਣੇ ਉਲਟ ਹੋ ਗਿਆ, ਸਾਹਮਣੇ ਠੰਡੀਆਂ ਹਵਾਵਾਂ ਆ ਰਹੀਆਂ ਨੇਗੀਆਂ ਸੁੱਖ ਨਾਲ।
ਤੇ ਜਿਹੜੀ ਸਪੀਡ ਆਪਣੀ ਥੋੜੀ ਜਿਹੀ ਸਲੋ ਹੋ ਚੁੱਕੀ ਹੁਣ ਇਸ ਟਾਈਮ। ਅਗਰ ਜਿਹੜੀ ਟਾਹਲੀ ਦੇਖ ਰਹੇ ਹੋ, ਆਪਾਂ ਪਿੰਡ ਦੇ ਬਿਲਕੁਲ ਕੋਲ ਪਹੁੰਚ ਗਏ ਆਂਗੇ। ਤੇ ਆਪਣੇ ਭਾਈ ਪਿੰਡ ਵਿੱਚ ਕੋਈ ਟਾਵਰ ਹੈ ਨਹੀਂਗਾ ਤੇ ਟਾਹਲੀ ਨਾਲ ਕਾਫੀ ਯਾਦਾਂ ਜੁੜੀਆਂ ਹੋਈਆਂ ਨੇਗੀਆਂ। ਜਿਹੜਾ ਕਿ ਨੈਟਵਰਕ ਆ, ਇਹ ਟਾਹਲੀ ਥੱਲੇ 5G ਚੱਲਦਾਗਾ। ਆਪਣੇ ਸਾਰੇ ਪਿੰਡ 'ਚ 5G ਨਹੀਂ ਚੱਲਦਾ ਤੇ ਟਾਹਲੀ ਥੱਲੇ 5G ਚੱਲਦਾ। ਇੱਥੇ ਅਸੀਂ ਦੁਪਹਿਰੋਂ ਦੁਪਹਿਰਾ ਇਹਦੀ ਛਾਂ ਦੇ ਥੱਲੇ ਬਹੁਤ ਜ਼ਿਆਦਾ ਜਿਹੜਾ ਨੈਟ ਉਹ ਯੂਜ਼ ਕੀਤਾਗਾ ਭਾਈ। ਤਾਂ ਕਰਕੇ ਅਸੀਂ ਕਿਹਾ 2-4 ਮਿੰਟ ਹਾਲੇ ਹੋਰ ਰੁਕ ਜਾਂਦੇ ਆਂਗੇ ਤੇ ਜਿਹੜੀਆਂ ਯਾਦਾਂ ਤਾਜ਼ੀਆਂ ਹੋ ਜਾਣਗੀਆਂ। ਪਿੰਡ ਪਹੁੰਚ ਗਏ ਆਪਾਂ ਬੁਰਜ ਕਲਾਲੇ ਤੇ ਪਿੰਡ ਦਾ ਕੁਝ ਰਸਤਾ ਗਾ ਤੇ ਸਾਹਮਣੇ ਆਪਣੇ ਪਿੰਡ ਦਾ ਜਿਹੜਾ ਇਹ ਬੱਸ ਅੱਡਾ ਗਾ। ਇਹ ਸਰਕਾਰ Punjab ਦਾ ਕਰਕੇ ਥੋੜਾ ਜਿਹਾ ਸੂਆ ਉੱਚਾ ਹੋ ਗਿਆ ਤੇ ਸੁੱਖ ਨਾਲ ਜਿਹੜਾ ਆਪਣਾ ਬੱਸ ਅੱਡਾ ਉਹ ਨੀਵਾਂ ਰਹਿ ਗਿਆ, ਕਿਉਂਕਿ ਸੂਏ ਕਾਫੀ ਉੱਚੇ ਕਰਤੇ, ਸੂਏ ਦੀਆਂ ਬੰਦੀਆਂ ਪੁੰਦੀਆਂ ਉੱਚੀਆਂ ਹੋ ਗਈਆਂ, ਜਿਹਦਾ ਕਰਕੇ ਆਪਣੇ ਜਿਹੜੇ ਪਿੰਡ ਦੇ ਉਹ ਜਿਹੜੇ ਭਾਈ ਆਹ ਆਪਣੇ ਬੱਸ ਸਟੈਂਡ ਆ ਗਏ, ਇਹ ਭਾਈ ਨੀਵੇਂ ਰਹਿ ਗਏ। ਤੇ ਆਹ ਬੋਰਡ ਆ, ਇਹ ਆਪਣੇ ਜਨਮ ਤੋਂ ਕਾਫੀ ਪਹਿਲਾਂ ਦਾ, ਤਕਰੀਬਨ ਇਹਨੂੰ 90-100 ਸਾਲ ਹੋ ਗਏ, ਦੱਸਦੇ ਆ ਵੀ ਬਹੁਤ ਜ਼ਿਆਦਾ ਪੁਰਾਣਾ ਇਹ। ਤੇ ਪਿੰਡ ਵਿੱਚ ਦੀ ਆਪਣੇ ਸੁੱਖ ਨਾਲ ਸੂਆ ਵਗੈਰਾ ਲੰਘਦਾ ਗਾ। ਚੱਲੀਏ ਘਰੇ ਹੁਣ, ਚੱਲਦੇ ਹਾਂ, ਹੁਣ ਤਾਂ ਪਹੁੰਚ ਗਏ ਪਿੰਡ ਆਪਾਂ। ਪਹੁੰਚ ਚੁੱਕੇ ਸੀਗੇ ਤੇ ਪਹੁੰਚਦੇ ਸਾਰ ਹੀ ਆਪਾਂ ਨੂੰ ਪਹਿਲਾਂ ਹੀ ਫੋਨ ਆ ਗਿਆ ਸੀਗਾ ਪਾਰਸਲ ਵਾਲੇ ਬਾਈ ਦਾ, ਤੇ ਪਾਰਸਲ ਆਪਣਾ ਘਰੇ ਪਹੁੰਚਣ ਤੋਂ ਪਹਿਲਾਂ ਹੀ ਆਪਾਂ ਨੂੰ ਫੋਨ ਪਹੁੰਚ ਗਿਆ ਸੀਗਾ। ਤੇ ਸੁੱਖ ਨਾਲ ਘਰੇ ਆਪਾਂ ਪਹੁੰਚ ਗਏ ਸੀ ਤੇ ਪਾਰਸਲ ਵੀ ਜਿਹੜਾ ਆਪਾਂ ਲੈ ਲਿਆ ਉਹਨਾਂ ਤੋਂ। ਤੇ ਦੇਖਦੇ ਹਾਂ ਪਾਰਸਲ ਦੇ ਵਿੱਚ ਕੀ ਕੁਛ ਹੈਗਾ ਤੇ ਤੁਹਾਨੂੰ ਫਿਰ ਖੋਲ ਕੇ ਦਿਖਾਉਂਦੇ ਹਾਂ। ਇਹ ਉਹੀ ਪਾਰਸਲ ਆ ਜਿਹਦੀ ਆਪਾਂ ਤੁਹਾਨੂੰ ਦੱਸਿਆ ਸੀਗਾ ਤੇ ਬਿਲਾਸਪੁਰ ਖੜੇ ਸੀ ਭਾਈ ਵੀ ਆਪਣਾ ਪਾਰਸਲ ਆਉਣ ਵਾਲਾ ਗਾ, ਕਿਉਂਕਿ ਆਪਾਂ ਨੂੰ ਮੈਸੇਜ ਆ ਗਿਆ ਸੀ ਇਹਨਾਂ ਦਾ। ਤੇ ਡਾਕਖਾਨੇ ਵਾਲੇ ਬਾਈ ਫੜਾ ਕੇ ਗਏ ਹੈਗੇ ਤੇ ਖੋਲ ਕੇ ਤੁਹਾਨੂੰ ਦਿਖਾਉਂਦੇ ਆ ਫਿਰ ਇਹਦੇ ਵਿੱਚ ਕੀ ਕੁਛ ਆ। ਇਹ ਵੀ ਆਪਣੇ ਬਸ ਜਿੰਨਾ ਵੀ ਸਮਾਨ ਆਉਣਾ ਆਪਣਾ ਨਾ ਜਿਹੜਾ ਇਹ ਟੂਰ ਦੇ ਰਿਲੇਟਡ ਹੀ ਆਉਣਾ ਗਾ। ਖੋਲ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਕੀ ਆ ਪਾਰਸਲ ਦੇ ਵਿੱਚ। ਲੈ ਭਾਈ ਆਪਾਂ ਫਿਰ ਬਾਹਰ ਹੀ ਸੋਚਿਆ ਬਾਹਰ ਹੀ ਬਹਿ ਜਾਂਦੇ ਹਾਂ, ਅੰਦਰ ਆਪਾਂ ਤੋਂ ਨਾ ਮੈਕ ਮੂਕ ਜਿਹੜਾ ਸੈਟਅਪ ਆਪਾਂ ਨੂੰ ਫਿੱਟ ਨਹੀਂ ਬਹਿੰਦਾ ਤੇ ਉਹਦੀ ਆਵਾਜ਼ ਬੂਜ ਦਾ ਆਪਾਂ ਨੂੰ ਪਤਾ ਨਹੀਂ ਲੱਗਦਾ ਗਾ। ਤੇ ਆਹ ਚਾਕੂ ਜਿਹਾ ਫੜਾਤਾ ਮਾਤਾ ਨੇ, ਆਹ ਜਿਹੜੀ ਕੈਮਰੇ ਦੇ ਪਿੱਛੇ ਖੜੀ ਆਪਣੀ ਮਾਤਾ ਗੀ ਕੈਮਰਾਮੈਨ, ਤੇ ਆਹ ਬੰਦਾ ਮਾਰਨ ਵਾਲਾ ਚਾਕੂ ਜਿਹਾ ਫੜਾਤਾ। ਤੇ ਹੁਣ ਆਪਾਂ ਇਹਦੇ ਨਾਲ ਖੋਲ ਦਿਆਂਗੇ ਕੀ ਕੁਛ ਆ ਪਾਰਸਲ ਦੇ ਵਿੱਚ, ਫਿਰ ਤੁਹਾਨੂੰ ਖੋਲ ਕੇ ਦਿਖਾਉਂਦੇ ਆਪਾਂ। ਬਾਹਰ ਮੌਸਮ ਵੀ ਅੱਜ ਠੀਕ ਆ, ਫਿੱਟ ਹੈਗਾ। ਤੇ ਲੈ ਬਈ ਕੁਛ ਕੁ ਬੰਦਿਆਂ ਨੂੰ ਇੱਥੋਂ ਪਤਾ ਲੱਗ ਗਿਆ ਹੋਊ ਵੀ ਇਹ ਕੀ ਚੀਜ਼ ਹੈਗੀ। ਲਓ ਜੀ, boot ਮੰਗਾਇਆ ਬਈ ਆਪਾਂ ਜਿਹੜਾ ਅਗਲਾ ਸਫ਼ਰ ਸ਼ੁਰੂ ਕਰਨਾ ਉਹਦੀ ਖਾਤਰ। ਤੇ ਆਪਣੇ ਸੁੱਖ ਨਾਲ 10 ਨੰਬਰ boot ਆਉਂਦੇ ਹੈਗੇ, ਛੋਟੀ ਮੋਟੀ ਗੱਲ ਨਹੀਂ ਹੈਗੀ ਗੀ, ਆਮ ਇਹ ਬਹੁਤ ਘੱਟ ਮਿਲਦੀਆਂ ਚੀਜ਼ਾਂ। ਤੇ ਦਿਖਾ ਦਿੰਦੇ ਆ, ਦੇਖੋ ਤੁਸੀਂ ਆਹ boot ਮੰਗਾਏ ਆਪਾਂ ਨੂੰ। ਦੱਸਿਓ ਕਿਵੇਂ ਫਿੱਟ ਰਹਿਣਗੇ Cycle ਵਾਸਤੇ, ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਚਲੋ ਆਪਾਂ boot ਬਾਟ ਪਾ ਲਈਏ, ਦੇਖ ਲੈਂਦੇ ਹਾਂ ਵੀ ਫਿੱਟ ਫੁੱਟ ਬਹਿੰਦੇ ਹੈਗੇ, ਤੇ ਤਾਂ ਜੋ ਆਪਣੇ ਅਗਲੇ ਸਫ਼ਰ ਦੇ ਵਿੱਚ ਇਹ ਕੰਮ ਆ ਸਕਣ। ਲੈ ਵੀ boot ਪਾ ਕੇ ਦੇਖ ਲਿਆ ਆਪਾਂ ਮਿੱਤਰੋ, ਤੇ boot ਬਿਲਕੁਲ ਫਿੱਟ ਫਾਟ ਆ ਗਏ ਆਗੇ, ਸੁੱਖ ਨਾਲ 10 ਨੰਬਰ ਆ ਗਏ। ਤੇ ਪਤਾਵੇ ਪਤੂਵੇ ਇਹਦੇ ਵਧੀਆ ਸੀ, ਤਾਂਹੀਓ ਆਹ ਆਰਡਰ ਕੀਤੇ ਆਪਾਂ। ਤੇ 900 ਰੁਪਏ ਦੇ ਪਏ ਆਪਾਂ ਨੂੰ ਇਹ, ਆਨਲਾਈਨ ਮੰਗਾਏ ਸੀ ਆਪਾਂ। ਤੇ ਜਾਣਦੇ ਹੋ ਤੁਸੀਂ ਸੇਠੀ ਨੂੰ, ਤੇ ਸੇਠੀ ਤੋਂ ਮੰਗਾਏ ਆ। ਮੈਂ ਕਿਹਾ ਮੰਗਾ ਕੇ ਦੇਖ ਲਈਏ, ਜੇ ਚੀਜ਼ ਫਿੱਟ ਬਹਿ ਗਈ ਤਾਂ ਗਾਂਹ ਨੂੰ ਮੰਗਾ ਲਿਆ ਕਰਾਂਗੇ ਆਨਲਾਈਨ। ਆਨਲਾਈਨ ਥੋੜ੍ਹਾ ਜਿਹਾ ਘੱਟ ਹੀ ਯਕੀਨ ਕਰਦੇ ਹਾਂ ਆਪਾਂ। ਤੇ ਚਲੋ ਮੰਗਾ ਲਏ ਸੀਗੇ ਤੇ ਆਪਣੇ ਸਫ਼ਰ 'ਚ ਇਹ ਕੰਮ ਆਉਣਗੇ। ਪਾ ਕੇ ਦੇਖ ਲਿਆ, ਭੱਜ ਭੁੱਜ ਕੇ ਦੇਖ ਲਿਆ, ਜਮਾਂ ਸੈੱਟ ਆ ਗਏ। ਵੈਸੇ ਤਾਂ ਆਪਾਂ Cycle 'ਤੇ ਹੀ ਪਾਉਣੇ ਆਗੇ, ਤੇ ਫਿਰ ਵੀ ਇਹ ਚੀਜ਼ ਨਹੀਂ ਫਿੱਟ ਬਹਿ ਗਈ ਆਪਣੇ। ਸੁੱਖ ਨਾਲ ਬਾਹਰ ਵੀ ਫਿਰ ਮੀਂਹ ਨੇ ਆਪਦਾ ਰੰਗ ਦਿਖਾਤੇ ਆਗੇ। ਵਧੀਆ ਸਫ਼ਰ ਆਪਾਂ ਕਰ ਆਏ ਸੀਗੇ, ਤੇ ਉਸ ਤੋਂ ਬਾਅਦ ਤੇ ਹੁਣ ਮੀਂਹ ਪੈਣ ਲੱਗ ਗਿਆ। ਬੱਦਲ ਸਵੇਰ ਦੇ ਸੀਗੇ ਤੇ ਮੀਂਹ ਕਾਫੀ ਤੇਜ਼ ਹੋ ਗਿਆ। ਫਿਰ ਦੱਸਿਓ ਫਿਰ ਕਿੱਥੇ ਕਿੱਥੇ ਮੀਂਹ ਪਿਆ ਅੱਜ ਨਾ, ਤੇ ਜਰੂਰ ਕਮੈਂਟ ਕਰਕੇ ਦੱਸਿਓ। ਆਹ ਦੇਖੋ ਸਾਹਮਣੇ ਨਾ ਬਿੱਲੀ ਬੈਠੀ ਆ ਸ਼ਹਿ ਲਾਈ, ਤੇ ਇਹ ਆਪਣੇ ਨਾ ਪੱਕੀਆਂ ਰਹਿੰਦੀਆਂ ਘਰੇ। ਇਹ ਕਦੇ ਆ ਜਾਂਦੀਆਂ, ਕਦੇ ਚਲੀਆਂ ਜਾਂਦੀਆਂ, ਬਸ ਇਹ ਵੀ ਆਪਦਾ ਜਿਹੜਾ ਦਾਣਾ ਪਾਣੀ ਆ ਚੁਗੀ ਜਾਂਦੀਆਂ ਵਿੱਚ ਹੀ। ਤੇ ਇਹ ਦੋ ਆ ਗਈਆਂ, ਕਦੇ ਕੋਈ ਆ ਜਾਂਦੀ ਆ, ਇੱਕ ਅੱਧੀ ਮੁੜ ਜਾਂਦੀ ਆ। ਰਾਤ ਨੂੰ ਵੀ ਕਈ ਵਾਰੀ ਇੱਥੇ ਸੌਂ ਸੌਂ ਜਾਂਦੀਆਂ ਨੇਗੀਆਂ। ਤੇ ਬਾਈ ਆਪਾਂ ਨਾ ਦੁਪਹਿਰੇ ਤੁਹਾਨੂੰ ਫਿਰ boot ਬਾਟ ਜੇ ਦਿਖਾਤੇ ਸੀਗੇ ਉੱਥੋਂ ਆ ਕੇ ਬਿਲਾਸਪੁਰੋਂ, ਤੇ boot ਤੁਸੀਂ ਦੇਖ ਹੀ ਲਏ ਆ। ਤੇ ਆਪਾਂ ਵੀ ਪਾ ਪੂ ਕੇ ਦੇਖ ਲਏ ਸੀ, ਗੇੜੇ ਗੂੜੇ ਕੱਢ ਕੇ ਜੀ ਉਹਦੇ ਵਧੀਆ ਸੀਗੇ। ਤੇ ਉਸ ਤੋਂ ਬਾਅਦ ਆਪਾਂ ਚਾਹ ਪਾਣੀ ਪੀ ਕੇ ਤੇ ਫਿਰ ਵੀਡੀਓ ਐਡੀਟਿੰਗ ਕਰਨ ਵਾਲੀ ਸੀ, ਉਹ ਕਰ ਲਈ ਸੀਗੀ। ਤੇ ਫਿਰ ਹੁਣ ਆਪਾਂ ਦੇਖਦੇ ਹਾਂ ਗੇੜਾ ਫੇੜਾ ਮਾਰੀਏ। 6 ਕੁ ਵਜੇ ਦਾ ਟਾਈਮ ਹੋਇਆ ਪਿਆ ਹੈਗਾ, ਸ਼ਾਮ ਦੇ 6 ਵੱਜ ਗਿਆ ਤੇ 7 ਕੁ ਵਜੇ ਵੀ ਮੈਨੂੰ ਲੱਗਦਾ, 7-8 ਕੁ ਵਜੇ ਮੈਨੂੰ ਲੱਗਦਾ ਸੂਰਜ ਨੇ ਛਿਪ ਜਾਣਾ ਗਾ। ਉਹ ਤੋਂ ਪਹਿਲਾਂ ਪਹਿਲਾਂ ਫਿਰ ਆਪਾਂ ਨਾ ਗੇੜਾ ਫੇੜਾ ਮਾਰ ਆਈਏ, ਤੇ ਉਹਦੇ ਨਾਲ ਐਂ ਲੱਤਾਂ ਦੀ ਫਿਰ ਪ੍ਰੈਕਟਿਸ ਚੱਲਦੀ ਰਹਿੰਦੀ ਹੈਗੀ। ਤੇ ਬਾਕੀ ਸਾਹਮਣੇ ਹਾਲੇ ਵੀ ਬੈਠੀ ਆ ਸ਼ਹਿ ਲਾਈ, ਦੇਖਦੇ ਹੋ। ਇਹ ਬਸ ਹੁਣ ਇੱਕ ਇਹ ਸ਼ਹਿ ਤੇ ਬੈਠੀ ਹੈਗੀ, ਤੇ ਆਪਾਂ ਓਨਾ ਟਾਈਮ ਚੱਲਦੇ ਹਾਂ ਫਿਰ ਗੇੜਾ ਗੂੜਾ ਮਾਰੀਏ। 2-3 ਕਿਲੋਮੀਟਰ ਹੀ ਹੈਗਾ, ਤੇ ਫਿਰ ਉਹਨਾਂ ਨਾਲ ਨਾ ਲੱਤਾਂ ਲੁੱਤਾਂ ਜਿਹੀਆਂ ਚੱਲਦੀਆਂ ਰਹਿੰਦੀਆਂ, ਸੈੱਟ ਰਹਿੰਦਾ। ਫਿਰ ਜਿਹੜਾ ਅਗਲਾ ਆਪਣਾ ਸਫ਼ਰ ਸ਼ੁਰੂ ਹੋਣਾ ਗਾ, ਉਹ 'ਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਣੀ ਗੀ। ਤੇ ਆਪਾਂ ਨਾ ਗੇੜਾ ਮਾਰਨ ਤੋਂ ਪਹਿਲਾਂ ਨਾ ਤੁਹਾਨੂੰ ਥੋੜ੍ਹਾ ਜਿਹਾ ਗੁਰਦੁਆਰਾ ਸਾਹਿਬ ਦਾ ਝਲਕ ਦਿਖਾਉਣੀ ਸੀ। ਦਰਸ਼ਨ ਕਰੋ ਪਿੰਡ ਗੁਰਦੁਆਰਾ ਸਾਹਿਬ ਆਪਣੇ ਬੁਰਜ ਕਲਾਂ ਤੇ ਬਾਬਾ ਸਾਈਂ ਲੋਕ ਗੁਰਦੁਆਰਾ ਸਾਹਿਬ ਜੀ ਦਾ ਨਾਮ ਆ। ਤੇ ਸਾਹਮਣੇ ਗਰਾਊਂਡ ਆ, ਤੇ ਇਹ ਪਿੰਡ ਦੀ ਇਹ ਮਤਲਬ ਸਿਫਤ ਆਪਣੇ ਦੀ। ਸਾਹਮਣੇ ਗੁਰਦੁਆਰਾ ਸਾਹਿਬ ਆ, ਆਹ ਗਰਾਊਂਡ ਆ, ਨਾਲ ਹੀ ਸਕੂਲ ਆ, ਤੇ ਸੁੱਖ ਨਾਲ ਭਾਈ ਨਾਲ ਹੀ ਜਿਹੜੀਆਂ ਕਬਰਾਂ ਬਣੀਆਂ ਹੋਈਆਂ ਨੇਗੀਆਂ। ਤੇ ਆਹ ਮੋਟੂ ਆ ਤੇ ਆਹ ਪਤਲੂ ਹੈਗਾ। ਲਾਇਆ ਨਹੀਂ ਅੱਜ ਮੈਚ?
ਗਰਾਊਂਡ ਗਿੱਲਾ ਹੋ ਗਿਆ।
ਅੱਜ ਗਿੱਲਾ।
ਮੋਟੇ, ਕੁਛ ਕਹਿਣਾ ਚਾਹੁੰਦਾ ਗਾ?
ਦੋ ਨਹੀਂ।
ਇਹ ਹਲੇ ਸੰਗ ਰਿਹਾ ਗਾ ਤੇ ਉਹ ਕਹਿੰਦਾ ਹੁੰਦਾ ਮੈਨੂੰ ਵਲੌਗ 'ਚ ਲੈ ਲਾ। ਬਸ ਇਹ ਉਂਗਲਾਂ ਹੀ ਖੜੀਆਂ ਕਰਦਾ ਸਿਰਫ। ਤੇ ਆ ਭਾਈ ਸਾਹਮਣੇ ਆਪਣਾ ਗੁਰਦੁਆਰਾ ਸਾਹਿਬ ਆ ਤੇ ਨਾਲ ਹੀ ਗਰਾਊਂਡ ਆ ਤੇ ਇੱਥੇ ਇੱਕ ਸਕੂਲ ਆ, ਇਹਦੇ ਪਰਲੇ ਪਾਸੇ ਕਬਰਾਂ ਨੇਗੀਆਂ ਤੇ ਸਾਹਮਣੇ ਡਿਸਪੈਂਸਰੀ ਆ। ਤੇ ਆਪਾਂ ਆਪਣੇ ਪਿੰਡ ਦੇ ਚੋਬਰ ਆ ਗਏ। ਆਥਣੇ ਇੱਕ ਮੈਚ ਲੱਗਦਾ ਹੁੰਦਾ, ਅੱਜ ਮੀਂਹ ਮੂੰਹ ਪੈ ਗਿਆ ਤੇ ਜਿਹਦਾ ਕਰਕੇ ਫਿਰ ਥੋੜਾ ਗਰਾਊਂਡ ਗਿੱਲਾ ਹੀ ਹੈਗਾ। ਮੋਟੇ, ਅੱਜ ਤਾਂ ਆਈਂ ਮੁੜਨਾ ਪਊਗਾ। ਪੂਰੇ ਆਪਾਂ ਗੇੜਾ ਭਾਈ ਕੱਢਿਆ ਹੁੰਦਾ ਗਾ, 2-3 ਕਿਲੋਮੀਟਰ ਗਏ ਆ ਤੇ 3 ਕਿਲੋਮੀਟਰ ਆ ਗਏ ਆ ਆਪਾਂ। ਤੇ ਇਹ ਰਾਹ, ਸਾਰਾ ਰਾਹ ਜਿਹੜਾ ਆਥਣੇ ਸਵੇਰੇ ਯਾਨੀ ਕਿ ਲੋਕ ਸੈਰ ਕਰਦੇ ਆ, ਬਹੁਤ ਵਧੀਆ ਰਾਹ ਗਾ, ਪੂਰਾ ਪੱਕਾ ਗਾ ਤੇ ਮਤਲਬ ਕਿ ਚਲੋ ਵੀ ਕੋਈ ਖੱਡੇ ਖੁੱਡੇ ਹੈ ਨਹੀਂਗੇ, ਰੋਡ ਬਹੁਤ ਵਧੀਆ ਹੈਗਾ ਤੇ ਸਾਰੇ ਰਾਹ 'ਚ ਛਾਂ ਹੀ ਛਾਂ ਗੀ। ਤੇ ਬਾਕੀ ਸਾਹਮਣੇ ਹੁਣ ਆਪਾਂ ਇੱਥੇ ਖੜ ਕੇ ਸਨਸੈਟ, ਸਾਡੇ ਪਿੰਡਾਂ ਦਾ ਭਾਈ ਸਨਸੈਟ ਦੇਖ ਲਓ। ਲੋਕ ਬਥੇਰੇ ਪਹਾੜਾਂ 'ਚ ਵੀ ਤੁਹਾਨੂੰ ਸਨਸੈਟ ਦਿਖਾਉਂਦੇ, ਮੈਂ ਵੀ ਦਿਖਾਇਆ ਹੈਗਾ ਤੇ ਸਮੁੰਦਰਾਂ ਸਮੁੰਦਰਾਂ 'ਚ ਵੀ ਦਿਖਾਉਂਦੇ ਆ। ਸਾਹਮਣੇ ਹੁਣ ਆਪਾਂ ਆਪਣੇ ਪਿੰਡ ਦੇ ਵਿੱਚ ਸਨਸੈਟ ਹੋ ਰਿਹਾ ਹੈਗਾ ਤੇ ਆਪਾਂ ਵੀ ਫਿਰ ਜਿਹੜਾ ਸਨਸੈਟ ਦਾ ਲੈ ਲਈਏ ਨਜ਼ਾਰਾ ਤੇ ਸਨਸੈਟ ਦੇਖ ਕੇ ਫਿਰ ਆਪਾਂ ਘਰ ਨੂੰ ਵਾਪਸੀ ਪਾਵਾਂਗੇ ਭਾਈ। ਸਨਸੈਟ ਫਿਰ ਤੁਹਾਨੂੰ ਕਿੱਦਾਂ ਦਾ ਲੱਗਿਆ ਮੈਨੂੰ ਜ਼ਰੂਰ ਕਮੈਂਟਾਂ ਵਿੱਚ ਦੱਸਿਓ। ਤੇ ਬਾਕੀ ਸਨਸੈਟ ਤੁਸੀਂ ਵੀ ਦੇਖ ਲਿਆ, ਆਪਾਂ ਵੀ ਦੇਖ ਕੇ ਸਨਸੈਟ ਸਾਰਾ ਫੇਰ ਤੁਰੇ ਸੀਗੇ। ਬਾਕੀ ਹੁਣ ਸਾਹਮਣੇ ਤੁਹਾਨੂੰ ਦਿਖਾਉਂਦੇ ਆ ਕਿ ਸਨਸੈਟ ਹੋਣ ਤੋਂ ਬਾਅਦ ਦੀ ਲਾਈਟਿੰਗ ਕਿੱਦਾਂ ਦੀ ਹੁੰਦੀ ਹੈਗੀ। ਚੈੱਕ ਕਰੋ ਜੀ ਮਾੜਾ ਜਿਹਾ, ਦੇਖੋ ਜੀ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਇਹ ਆਪਣੇ ਪਿੰਡ ਦਾ ਹੀ ਆ ਬੁਰਜ ਕਲਾਲੇ ਦਾ। ਇੱਥੋਂ ਵਿਊ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਤੇ ਮਗਰ ਬਾਣੀ ਤੁਹਾਨੂੰ ਸੁਣ ਰਹੀ ਹੋਊਗੀ, ਗੁਰਦੁਆਰਾ ਸਾਹਿਬ ਤੋਂ ਚੱਲ ਰਹੀ ਹੈਗੀ ਤੇ ਪਿੱਛੋਂ ਬਾਣੀ ਦੀ ਆਵਾਜ਼ ਆਉਂਦੀ ਹੋਵੇ ਤੇ ਸਾਹਮਣੇ ਇੰਨਾ ਵਧੀਆ ਸਨਸੈਟ ਹੋਵੇ ਤੇ ਫਿਰ ਇਹੀ ਜੰਨਤ ਆ ਮਿੱਤਰੋ ਫਿਰ, ਹਨਾ। ਤੇ ਬਾਕੀ ਚਲੋ ਠੀਕ ਆ, ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਆਪਣਾ ਚੈਨਲ YouTube ਤੇ ਆਪਣਾ ਸਬਸਕ੍ਰਾਈਬ ਜ਼ਰੂਰ ਕਰ ਲਿਓ, Facebook ਤੇ ਇਹਨੂੰ ਫੋਲੋ ਕਰ ਲਿਓ ਤੇ Instagram ਉੱਤੇ ਵੀ ਫੋਲੋ ਹੀ ਕਰਨਾ ਪੈਣਾ ਗਾ ਤੁਹਾਨੂੰ। ਤੇ ਬਾਕੀ ਦੱਸੀ ਚੱਲਿਓ, ਬਾਕੀ ਤੁਹਾਨੂੰ ਬਹੁਤ ਜਲਦੀ ਜਿਹੜੀ ਅਪਡੇਟ ਤੁਹਾਨੂੰ ਦਵਾਂਗੇ ਆਪਾਂ ਕਿੱਥੇ ਜਾਣਾ। ਬਸ ਦੋ ਚਾਰ ਚੀਜ਼ਾਂ ਰਹਿੰਦੀਆਂ, ਜਦੋਂ ਹੀ ਉਹ ਆਉਂਦੀਆਂ ਨੇਗੀਆਂ, ਜਿੱਦਾਂ ਅੱਜ boot ਆ ਗਏ, ਇੱਦਾਂ ਹੀ ਦੋ ਚਾਰ ਚੀਜ਼ਾਂ ਹੋਰ ਆ ਰਹੀਆਂ ਨੇਗੀਆਂ ਤੇ ਫਿਰ ਉਹ ਜਦੋਂ ਆ ਗਈਆਂ ਫਿਰ ਤੁਹਾਨੂੰ ਉਹਦੇ ਬਾਰੇ ਵੀ ਦੱਸਾਂਗੇ। ਬਾਕੀ ਚਲੋ ਠੀਕ ਆ ਜੀ, ਫਿਰ ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰ ਦਿਆਂਗੇ। ਵੀਡੀਓ ਹੁਣ ਤਾਈਂ ਵਧੀਆ ਲੱਗੀ ਜਾਂਦੀ ਆ, ਲਾਈਕ, ਕਮੈਂਟ, ਸ਼ੇਅਰ ਅਤੇ ਫਿਰ ਸਬਸਕ੍ਰਾਈਬ ਤਾਂ ਤੁਹਾਨੂੰ ਕਰਨਾ ਹੀ ਪੈਣਾ ਨਾ। ਸਬਸਕ੍ਰਾਈਬ ਕਰੋਗੇ ਤੇ ਨਾਲ ਹੀ ਘੰਟੀ ਵਾਲਾ ਬਟਨ ਜਿਹੜਾ ਦੱਬ ਲਿਓ ਚੰਗੀ ਤਰ੍ਹਾਂ, ਕਿਉਂਕਿ ਜਦੋਂ ਫਿਰ ਨਾਲ ਦੀ ਨਾਲ ਵੀਡੀਓ ਆਉਣੀ ਆ ਸਵੇਰੇ 8 ਵਜੇ ਤੇ ਤੁਹਾਨੂੰ ਨਾਲ ਦੀ ਨਾਲ ਵੀਡੀਓ ਦਾ ਪਤਾ ਲੱਗ ਜਾਊਗਾ। ਚਲੋ ਠੀਕ ਹੈ ਜੀ, ਮਿਲਦੇ ਆ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਤਬ ਤੱਕ ਲਈ thank you, ਧੰਨਵਾਦ, ਬਾਏ ਬਾਏ।